ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਆਪਣੀ ਅੱਜ ਦੀ ਵੀਡੀਓ ਵਿੱਚ ਸਵਾਗਤ ਆ ਸਾਰੇ ਵੀਰਾਂ ਦਾ। ਅੱਜ ਤੁਹਾਨੂੰ ਉਹ ਆਜੜੀ ਵੀਰਾਂ ਨਾਲ ਮਿਲਾਉਂਦੇ ਆ ਜਿਨ੍ਹਾਂ ਦੀਆਂ ਬੱਕਰੀਆਂ ਚਾਹੇ ਦੀ ਉਹ ਬਿਊਟੀ ਦੇ ਕੰਪੀਟੀਸ਼ਨ ਹੋਣ, ਚਾਹੇ ਦੀ ਦੁੱਧ ਚਬਾਈ ਦੇ ਹੋਣ, ਉਹਨਾਂ ਦੇ ਵਿੱਚੋਂ ਨੰਬਰਾਂ 'ਚ ਆਉਂਦੀਆਂ ਨੇ। ਤੇ ਜਿਹੜਾ ਹੁਣ ਮੁੱਲਾਪੁਰ ਦੁੱਧ ਚਬਾਈ ਮੁਕਾਬਲਾ ਹੋ ਕੇ ਹਟਿਆ, ਉਹਦੇ ਵਿੱਚੋਂ ਬਾਈ ਦੀਆਂ ਦੋ ਬੱਕਰੀਆਂ ਗਈਆਂ ਸੀ, ਦੋਨੇ ਨੰਬਰਾਂ ਤੇ ਆਈਆਂ ਨੇ। ਇੱਕ ਤੀਜੇ ਨੰਬਰ ਤੇ ਆ ਗਈ ਬਾਈ,
ਇੱਕ 9ਵੇਂ ਨੰਬਰ ਤੇ ਆਈ ਆ ਬਾਈ, ਇੱਕ ਤੀਜੇ ਨੰਬਰ ਤੇ ਆਈ ਆ।
ਇੱਕ ਤੀਜੇ ਤੇ ਆਈ ਆ।
ਹਾਂ,
ਤੇ ਫਰਕ ਕੋਈ ਬਾਹਲਾ ਨਹੀਂ ਤੀਜੇ ਨੰਬਰ ਵਾਲੀ ਦਾ, ਗ੍ਰਾਮਾਂ 'ਚ ਹੀ ਫਰਕ ਆ। ਤੇ ਆਪਾਂ ਪਿੰਡ ਸਰੌਦ ਦੇ ਵਿੱਚ ਖੜੇ ਆ ਤੇ ਬਾਈ ਦਾ ਨਾਂ ਕਾਲਾ ਗਾ। ਕਾਲੇ ਸਰੌਦ ਵਾਲੇ ਦੀਆਂ ਅੱਜ ਬੱਕਰੀਆਂ ਵੀ ਦਿਖਾਵਾਂਗੇ ਤੇ ਤਜਰਬੇ ਤੁਹਾਡੇ ਨਾਲ ਸਾਂਝੇ ਕਰਾਂਗੇ। ਵੀਡੀਓ ਵਿੱਚ ਬਣੇ ਰਹੋ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਵੀ ਵੀਡੀਓ ਕਿਵੇਂ ਲੱਗੀ। ਬਾਈ ਕਾਲੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕਾਲੇ, ਕਿੰਨੀਆਂ ਬੱਕਰੀਆਂ ਨੇ ਬਾਈ ਸਾਰੀਆਂ ਆਪਣੇ ਲਵੇ?
ਆਪਣੇ ਲਵੇ ਬਾਈ ਹੋਣਗੀਆਂ 60-70 ਬੱਕਰੀਆਂ ਹੋਣਗੀਆਂ।
60-70 ਬੱਕਰੀਆਂ ਨੇ ਹੈ।
ਹਾਂ
ਤੇ ਜਿਹੜੀਆਂ ਮੁੱਲਾਪੁਰ ਗਈਆਂ ਸੀ ਉਹ ਕਿਹੜੀਆਂ ਬੱਕਰੀਆਂ ਨੇ ਬਾਈ ਦੋਨੇ?
ਉਹ ਬਾਈ ਆ ਸੀਗੀਆਂ ਦੋ ਹੀ ਖੜੀਆਂ ਨੇ।
ਅੱਛਾ, ਆਹ ਦੋਨੇ ਖੜੀਆਂ ਨੇ ਹੈ, ਠੀਕ ਆ।
ਹਾਂ ਜੀ ਹਾਂ।
ਤੇ ਜਿਹੜੀ ਆਹ ਬੱਕਰੀਆਂ ਨੇ ਕਿੰਨਾ ਨੰਬਰ ਕੀਤਾ ਬਾਈ?
ਇਹਨੇ ਬਾਈ ਤੀਜਾ ਨੰਬਰ ਕਰਿਆ।
ਕਿੰਨਾ ਦੁੱਧ ਕੱਢਿਆ ਸੀ?
ਇਹਨੇ ਬਾਈ 5 ਗ੍ਰਾਮ ਘੱਟ 6 ਕਿਲੋ ਦੁੱਧ ਕੱਢਿਆ।
5 ਗ੍ਰਾਮ।
ਘੱਟ 6 ਕਿਲੋ, ਪਹਿਲਾ ਸੂਆ ਇਹਦਾ ਪੜਦਾ।
ਅੱਛਾ, ਪਹਿਲਾ ਸੂਆ ਭਲੂਣ ਸੂਈ ਸੀ ਹੈਂ, ਵੀ 6 ਕਿੱਲੋ ਹੀ ਮੰਨ।
ਹਾਂ ਬਾਈ, ਹਾਂ ਹਾਂ ਹਾਂ, 6 ਕਿਲੋ ਹੀ।
ਘਰੇ ਤਾਂ ਬਾਈ 6 ਤੋਂ ਚੱਲਦੀ ਹੂ ਪਾਰ।
ਘਰੇ ਤਾਂ ਬਾਈ 4.75 ਕਿਲੋ ਕਰਦੀ ਸੀ ਇਹ।
ਅੱਛਾ, ਠੀਕ ਹੈ।
ਹਾਂ, ਦਿਹਾੜੀ ਦਾ 4.75 ਕਿਲੋ ਦੁੱਧ ਕੱਢਦੀ ਸੀ ਘਰੇ।
ਘਰੇ
ਉੱਥੇ ਨੇ ਦਿਹਾੜੀ ਦਾ 4 ਕਿਲੋ ਕੱਢਿਆ ਮੈਨੂੰ।
ਉੱਥੇ ਮੰਨ ਕੇ ਚਲੋ ਵੀ ਥੋੜੇ ਜਿਹੀ ਓਪਰਾ ਕਰਕੇ।
ਉਪਰਾ ਵੀ ਕਰ ਜਾਂਦੀ ਆ ਕੁਛ, ਮੈਂ ਨਹੀਂ ਗਿਆ ਸੀਗਾ, ਮੁੰਡਾ ਹੀ ਗਿਆ ਸੀਗਾ, ਜਵਾਕ ਗਿਆ।
ਅੱਛਾ, ਤੂੰ ਤਾਂ ਕਹਿੰਦਾ ਸੀ ਵੀ ਮੈਂ ਜਾਣਾ ਨਹੀਂ, ਇਹ ਧੱਕੇ ਨਾਲ ਲੈ ਗਿਆ।
ਹਾਂ, ਮੈਂ ਥੋੜਾ ਢਿੱਲਾ ਵੀ ਸੀਗਾ ਤੇ ਇਹ ਹਟਿਆ ਨਹੀਂ। ਇਹ ਸ਼ੌਂਕ ਆ ਇਹਨੂੰ, ਇਹ ਪੜ੍ਹਦਾ ਵੀ ਆ 12ਵੀਂ ਚ।
ਅੱਛਾ, 12ਵੀਂ ਚ ਫਿਰ ਤੂੰ ਧੱਕੇ ਨਾਲ ਲੈ ਗਿਆ ਬਈ ਉੱਥੇ ਬੱਕਰੀ। ਅੱਛਾ, ਵੀ ਮੈਂ ਲੈ ਕੇ ਜਾਣੀ ਆ ਹੈਂ, ਠੀਕ ਹੈ। ਫਿਰ ਦੁੱਧ ਇਹਨੀ ਸਾਂਭੀ ਬੱਕਰੀ ਉੱਥੇ?
ਹਾਂ ਬਈ, ਇਹਨੇ ਸਾਂਭੀ, ਨਾਲ ਚਾਚਾ ਸੀਗਾ, ਉਹ ਭਾਈ ਸੀਗਾ ਨਾਲ।
ਅੱਛਾ, ਨਾਲ ਵੀ ਗਏ ਸੀ ਬੰਦੇ, ਠੀਕ ਆ।
ਹਾਂ ਬਈ, ਇਹ ਦੋਵੇਂ ਨਾਲ।
ਇੱਕ ਆਹ ਬੱਕਰੀ ਗਈ ਆ ਹੈਂ ਉੱਥੇ, ਇਹ ਕਿਵੇਂ ਤੇ ਆਈ ਆ?
ਹਾਂ, ਇਹ ਹੁਣ 9ਵੇਂ ਤੇ ਆਈ ਆ ਬਾਈ। ਟਾਈਮ ਦੀ ਸੂਈ ਦੀ ਇਹ, ਥੋੜੀ ਜੀ ਵੱਧ ਟਾਈਮ ਹੋ ਗਿਆ ਸੀ ਇਹਨੂੰ।
ਇਹ ਮੈਨੂੰ ਲੱਗਦਾ ਪਿਛਲੇ ਵਾਰ ਵੀ ਪਾਈ ਸੀ,
ਹਾਂ ਬਾਈ, ਇਹ ਪਿਛਲੇ ਵਾਰ ਚੈਂਪੀਅਨ ਰਹੀ ਆ 7.75 ਲੀਟਰ ਦੁੱਧ ਕੱਢ ਕੇ ਇਹ।
7.75 ਲੀਟਰ ਦੁੱਧ ਕੱਢਿਆ ਸੀ ਇਹਨੇ ਹਨਾ।
ਹਾਂ ਹਾਂ
ਤੇ ਐਤਕੀ ਨੌਵੇਂ ਤੇ ਕਿਵੇਂ ਆ ਗਈ ਫਿਰ ਇਹ?
ਬਾਈ, ਇੱਕ ਹੀ ਇਹ ਬਾਹਲੇ ਟਾਈਮ ਦੀ ਸੂਈ ਤੀ, 5-6 ਮਹੀਨੇ ਪਹਿਲਾਂ ਦੀ ਸੂਈ ਸੀਗੀ, ਭਲਿਆਟੀ ਸੀਗੀ।
ਅੱਛਾ, ਠੀਕ ਆ, ਭਲਿਆੜ ਸੀ।
ਤੇ ਇਹਦੇ ਉੱਤੇ ਬਾਬੇ ਨੇ ਨਾਮ ਵੀ ਰੱਖਿਆ ਵੀ ਜਿਹੜਾ ਕੋਈ ਇਸ ਬੱਕਰੀ ਨੂੰ ਦੁੱਧ ਦੇ ਵਿੱਚ ਕੱਟੂਗਾ, ਮੰਨ ਕੇ ਚੱਲ ਉਹਨੂੰ ਅਲੱਗ ਤੋਂ 5000 ਰੁਪਈਆ ਬਾਬਾ ਕਹਿੰਦਾ ਨਾਮ ਦਾ ਦਵਾਂਗੇ ਆਪਾਂ, 5100।
ਹੂੰ ਵੀ ਜੇ ਕੋਈ ਇਹ ਤੋਂ ਵੱਧ ਕਢਾ ਗਿਆ ਦੁੱਧ।
ਹਾਂ, ਜਿਹੜਾ ਇਹਨੂੰ ਹੁਣ 6 ਮਹੀਨੇ ਹੋ ਗਏ ਬਾਈ ਸੂਈ ਨੂੰ।
ਕਿੰਨਾ ਟਾਈਮ ਹੋ ਗਿਆ ਸੀ ਸੂਈ ਨੂੰ ਇਹਨੂੰ? ਕਿੰਨਾ ਦੁੱਧ ਸੀ ਹੁਣ
ਹੁਣ ਇਹਨੇ ਦੁੱਧ ਕੱਢਿਆ ਮੰਨ ਕੇ ਜਾ 5.5 ਕਿਲੋ ਕੱਢਿਆ ਵੀਰੇ ਤਿੰਨਾਂ ਡੰਗਾਂ ਦਾ।
ਤਿੰਨਾਂ ਡੰਗਾਂ ਦਾ?
ਹਾਂ, ਭਲਿਆਟੀ ਸੀਗੀ ਮੰਨਾ।
ਠੀਕ ਆ। ਜੇ ਤਾਜੀ ਸੂਈ ਹੁੰਦੀ ਬਾਈ ਕਿੰਨਾ ਕੱਢ ਦਿੰਦੀ?
ਫਿਰ ਤਾਂ ਬਾਈ ਪਰ ਵਾਲੀ ਠੋਕਰ ਮਾਰਨੀ ਸੀ ਇਹਨੇ।
ਅੱਛਾ, ਪਰ ਜਿੰਨਾ ਕੱਢ ਦਿੰਦੀ।
ਹਾਂ, ਕੱਢ ਦਿੰਦੀ ਬਾਈ।
ਪਰ ਪਹਿਲੇ ਨੰਬਰ ਤੇ ਆਈ ਸੀ ਨਾ, ਪਰ ਫਸਟ ਆਈ ਸੀ।
ਹਾਂ, ਪਰ ਫਾਸਟ ਆਈ ਸੀ ਇਹ
ਤੇ ਕਾਲੇ ਮੂੰਹ ਬਾਈ ਕਿੰਨੇ ਕੁ ਮੇਲੇ ਲੜਿਆ ਤੁਸੀਂ ਹੁਣ ਤੱਕ?
ਬਾਈ। ਮੇਲਾ ਤੂੰ ਐ ਪੁੱਛ ਵੀ ਲੜਿਆ ਕਿਹੜਾ ਨਹੀਂ ਹੈਗਾ ਮੇਲੇ, ਕੋਈ ਨਹੀਂ ਛੱਡਿਆ ਹੈਗਾ ਬਾਈ।
ਸਾਰੇ ਹੀ ਲੜੇ ਨੇ ਨਾ? ਹੂੰ
2017-16 ਤੋਂ ਕੰਪੀਟੀਸ਼ਨ ਲਾਉਣੇ ਸ਼ੁਰੂ ਹੋਏ ਸੀਗੇ ਸਰਕਾਰੀ ਨਮੈਸਾਂ, ਮੰਨ ਕੇ ਚੱਲ ਕਿਤੋਂ ਬਾਬੇ ਦੀ ਕਿਰਪਾ ਨਾਲ ਅੱਜ ਤੱਕ ਹਰੇ ਨਹੀਂ ਹੈਗੇ।
ਹੂੰ ਹਰੇ ਨਹੀਂ, ਠੀਕ ਆ। ਹੁਣ ਵੀ ਦੋ ਬੱਕਰੀਆਂ ਨਾਮ ਚ ਆਈਆਂ ਨੇ ਨਾ ਆਪਣੇ ਦੁੱਧ ਚਵਾਈ ਮੁਕਾਬਲੇ 'ਚ।
ਖਰਚਾ ਪੁੱਤ। ਹਾਂ, ਹੁਣ ਵੀ ਦੁੱਧ ਚਵਾਈ ਚ ਦੋ ਬੱਕਰੀਆਂ ਨਾਮ ਤੇ।
ਜੇ ਕਿਤੇ ਆਹ ਸੂਈ ਤਾਜੀ ਸੂਈ ਹੁੰਦੀ ਫਿਰ ਪਹਿਲੇ ਤੇ ਆ ਜਾਂਦੀ।
ਹਾਂ ਬਾਈ, ਇਹ ਪਹਿਲਾਂ ਅਸੀਂ ਤਾਂ ਸਵਾਲੀ ਸੀ ਵੀ ਚੜਕ ਦੀ ਨਮਾਇਸ਼ ਆਊਗੀ, ਉਹ ਲੜਾਂਗੇ, ਉਹ ਇਸ ਵਾਰ ਲੱਗੀ ਨਹੀਂ, ਹੁਣ ਤੈਨੂੰ ਪਤਾ ਹੀ ਆ।
ਅੱਛਾ, ਉਹ ਲੱਗੀ ਨਹੀਂ।
ਹਾਂ ਹਾਂ, ਇਹ ਚੜਕ ਦੀ ਨਮਾਇਸ਼ ਤੋਂ ਮੰਨ ਕੇ ਚੱਲ ਇਹ ਸੂਈ ਸੀਗੀ 9ਵੇਂ 10ਵੇਂ ਮਹੀਨੇ ਦੀ ਸੂਈ ਹੋਈ ਸੀਗੀ।
ਅੱਛਾ, ਉਦੋਂ ਤਾਂ ਸਵਾਲੀ ਸੀ। ਠੀਕ ਆ।
ਲੋਹੜੀ ਵੇਲੇ
ਇਹਨੇ ਕੀ ਬੱਚੇ ਕੀ ਦਿੱਤੇ ਆ ਬਈ?
ਇਹਨੇ ਪੱਠ ਬੱਕਰਾ ਦਿੱਤਾ ਜੀ।
ਪੱਠ ਬੱਕਰਾ।
ਇਹਨੇ ਪੱਠ ਬੱਕਰਾ ਦਿੱਤਾ। ਹਾਂ
ਠੀਕ ਆ। ਐਤਕੀ ਕੀ ਬੱਕਰੇ ਵੱਧ ਲੱਗਦੇ ਮੈਨੂੰ ਤੁਹਾਡੇ ਲਈ ਮੇਮਣੇ ਹਨਾ?
ਹਾਂ ਬਾਈ, ਇੱਕ ਹੀ ਬੱਚੇ ਹੀ ਵੱਧ ਦਿੱਤੇ ਆ ਬੱਕਰੀਆਂ ਨੇ, ਪੱਠਾਂ ਬਹੁਤ ਘੱਟ ਦਿੱਤੀਆਂ ਨੇ।
ਪੱਠਾਂ ਘੱਟ ਦਿੱਤੀਆਂ ਨੇ ਨਾ ਬੱਚੇ।
ਸਾਰੇ ਬੰਦੇ ਹੀ ਕਹਿੰਦੇ ਆ।
ਬਾਕੀ ਬਈ ਬੱਚੇ ਚੰਗੇ ਨੇ, ਸੇਲ ਵੀ ਕਰ ਦੋਗੇ ਨਾ ਬੱਚੇ ਤਾਂ ਜੇ ਕਿਸੇ ਨੇ ਚਾਹੇ?
ਹਾਂ, ਕਰੀ ਜਾਂਦੇ ਆ ਬਾਈ, ਨਾਲ ਹੁੰਦੇ ਵੀ ਹੋਈ ਜਾਂਦੀ ਆ ਕੁਛ ਹੋਈ
ਐਂ ਤਾਂ ਪਹਿਲੇ ਸੂਏ ਦੀ ਪੱਠ ਇਹਦੀ ਆਹ।
ਅੱਛਾ, ਲੈ ਦਿਖਾਈ ਆ ਪਹਿਲੇ ਸੂਏ ਵਾਲੀ ਪੱਠ ਦਿਖਾਉਣੇ ਇਹਦੀ।
ਜਾਂਦੀ। ਹਟ ਪੁੱਤ ਓਏ,
ਇਹਨੂੰ ਕਰੀ ਕਾਲੇ ਸਾਈਡ ਤੇ ਇਹਨੂੰ ਆ ਇਹਨੂੰ।
ਹਟ ਪਰੇ।
ਅੱਛਾ, ਇਹ ਇਹਦੀ ਹੈ।
ਹਾਂ ਜੀ, ਇਹਦੀ ਹੈ ਇਹ।
ਠੀਕ ਹੈ। ਦੁੱਧ ਨੂੰ ਤਾਂ ਇਹ ਵੀ ਚੰਗੀ ਹੋਊ ਫਿਰ, ਖਰੀ ਹੋਊ।
ਹਾਂ ਹਾਂ, ਦੁੱਧ ਨੂੰ ਵਧੀਆ ਵੀਰੇ। ਇਹਦਾ ਥਾਣ ਇੱਕ ਮਰ ਗਿਆ ਸੀਗਾ ਤਾਰ ਲੱਗ ਕੇ,
ਅੱਛਾ।
ਇਹਦਾ ਥਣ ਭਰ ਗਿਆ।
ਖਰਾਬ ਹੋ ਗਈ ਸੀ। ਹੁਣ ਇੱਕ ਹੀ ਥਾਣਾ ਵਾਲਾ ਦਿਖਾ ਦਿੰਨੇ ਆ ਤੈਨੂੰ।
ਇੱਕ ਥਾਣਾ ਹੁਣ ਇਹਦਾ, ਇੱਕ ਥਾਣ ਮਰ ਗਿਆ ਸੀ।
ਹਾਂ ਬਾਈ, ਲੈ ਦੇ। ਹਾਂ
ਇੱਕ ਥਾਣ ਚੋਂ ਦੇ ਦਿੰਦੀ ਆ ਦੁੱਧ।
ਹਾਂ ਵੀਰੇ, ਵਧੀਆ ਦੇਈ ਜਾਂਦੀ ਆ, ਬਸ ਬੱਚੇ ਬੱਚੇ ਪਾਲੀ ਜਾਂਦੀ ਆ ਉਹਦੇ।
ਠੀਕ ਹੈ। ਤੇ ਉਹ ਬਈ ਫਿਰ ਕੰਮ ਤਾਂ ਆਪਣਾ ਬਰੀਡਿੰਗ ਤੇ ਹੀ ਆ ਨਾ ਸਾਰਾ।
ਹਾਂ ਬਾਈ, ਬਰੀਡ ਤੇ ਹੀ ਕੰਮ ਆ ਆਪਣਾ
ਕਾਲੇ ਊਂ ਕਿੰਨਾ ਕੁ ਪੁਰਾਣਾ ਕੰਮ ਆ ਬਈ ਇਹ?
ਬਾਈ। ਪੁਰਾਣਾ ਦਾ ਹੁਣ ਪਹਿਲਾਂ ਦਾਦੇ ਪੜਦਾਦੇ, ਚੌਥੀ ਪੰਜਵੀਂ ਪੀੜ੍ਹੀ ਚੱਲਦੀ ਆ।
ਚੌਥੀ ਪੰਜਵੀਂ ਚੱਲੀ ਜਾਂਦੀ ਆ।
ਹਾਂ, ਇਹੀ ਕੰਮ ਆ ਬਾਈ।
ਇਹੀ ਕੰਮ ਆਪਣਾ ਹੈ ਪੱਕਾ।
ਅੱਗੇ ਸਾਡੀ ਔਲਾਦ ਆ, ਇਹ ਵੀ ਇਸੇ ਸ਼ੌਂਕ 'ਚ ਆ। ਹੁਣ ਦੇਖ ਲਓ, ਨਾਲੇ 12ਵੀਂ 'ਚ ਪੜ੍ਹਦਾ, ਬੱਕਰੀਆਂ ਦਾ ਇੰਨਾ ਸ਼ੌਂਕ ਆ ਇਹਨੂੰ, ਸਾਰਾ ਕੁਝ ਇਹੀ ਸਾਂਭਦਾ ਬਾਈ ਘਰੇ ਜਾ ਕੇ।
ਇਹੀ ਹਿਸਾਬ ਦਾ। ਤੇ ਕਾਲੇ ਜਿਵੇਂ ਬਈ ਹੁਣ ਤੁਸੀਂ ਇਹ ਬੱਕਰੀਆਂ ਚੋਂ ਦੁੱਧ ਕਢਾਇਆ ਹਨਾ, ਕੁਛ ਤਾਂ ਚੱਲ ਬਰੀਡ ਸਿਰ ਤੇ ਹੋ ਗਈ ਵੀ ਬੜੀ ਦੁੱਧ ਵਾਲੀ ਆ ਬਰੀਡ ਆ ਗਈ ਹਨਾ, ਨਸਲ ਆ ਗਈ, ਤੇ ਬਾਕੀ ਕੋਈ ਖਾਸ ਵੀ ਹੋਊਗਾ ਜਿਹੜਾ ਇਹਨਾਂ ਨੂੰ ਖੁਰਾਕ ਖਰੂਕ ਦਿੰਦੇ ਹੋਵੋਗੇ?
ਹਾਂ, ਖਾਸ ਤਾਂ ਬਾਈ ਖੁਰਾਕ ਤਾਂ ਹੁਣ ਮੰਨ ਕੇ ਚੱਲੋ ਆਪਾਂ ਮਾੜੀ ਨੂੰ ਵੀ ਪਾਉਣੇ, ਚੰਗੀ ਨੂੰ। ਜਿਹੜੀ ਬਰੀਡ ਆ ਉਹ ਬਰੀਡ ਹੀ ਆ ਬਾਈ। ਜਿਹੜੀ ਦੁੱਧ ਬਰੀਡ ਹੀ, ਹਾਂ, ਦੁੱਧ ਬਰੀਡ ਨਹੀਂ ਦੇਣਾ।
ਵੀ ਦੁੱਧ ਬਰੀਡ ਨੇ ਦੇਣਾ। ਅੱਛਾ।
ਦੂਈ ਬਾਈ ਜਿਵੇਂ ਮਰਜ਼ੀ ਆ, ਉਹਨੂੰ ਜਿੰਨੀ ਮਰਜ਼ੀ ਸੇਵਾ ਕਰ ਲਾ, ਉਹ ਨਹੀਂ ਓਨਾ ਦੁੱਧ ਦਿੰਦੀ। ਜਿਹੜੀ ਬਰੀਡ ਵਾਲੀ ਆ ਬੱਕਰੀ, ਉਹੀ ਦੁੱਧ ਦਊਗੀ।
ਉਹੀ ਦੁੱਧ ਦਊ ਹੈ।
ਹਾਂ,
ਤੇ ਜਿਹੜੀ ਬਾਈ ਪਹਿਲੇ ਤੇ ਦੂਜੇ ਤੇ ਆਈ ਆ, ਉਹਨੇ ਕਿੰਨਾ ਕਿੰਨਾ ਕੱਢਿਆ ਦੁੱਧ ਉੱਥੇ?
ਉਹਨਾਂ ਨੇ ਬਾਈ ਇੱਕ ਨੇ ਜਿਹੜੀ ਇਹ ਤੋਂ ਪਹਿਲੇ ਤੇ ਦੂਜੇ ਤੇ ਆਈ ਆ, ਉਹਨੇ ਮੰਨ ਕੇ ਚੱਲ ਵੀ 6.25 ਕਿਲੋ ਤੋਂ ਕੁਛ ਗ੍ਰਾਮ ਉੱਤੇ ਕੱਢਿਆ।
ਅੱਛਾ,
ਜਿਹੜੀ ਪਹਿਲੇ ਤੇ ਆਈ ਆ, ਉਹਨੇ 6.5 ਕਿਲੋ ਕਰਿਆ।
ਉਹਨੇ 6.5 ਕਿਲੋ ਕੱਢਿਆ।
ਹਾਂ ਬਾਈ,
ਉਹ ਵੀ ਬੱਕਰੀ ਆਈ ਆ ਨਾ ਤੁਹਾਡੇ ਉਹਦੀ ਆ ਲਿੰਕ 'ਚ ਹੀ ਆ।
ਉਹ ਬਾਈ ਆਪਣੀ ਮਿੱਤਰ ਨੇ, ਉਹ ਮੰਨ ਕੇ ਚੱਲ ਨਵੇਂ ਹੀ ਬੰਦੇ ਸੀਗੇ, ਇਹਨਾਂ ਨੇ ਚਾਚੇ ਉਹਨਾਂ ਨੇ ਹੀ ਸਾਂਭੀ ਆ ਬੱਕਰੀ, ਉਹ ਤਾਂ ਪਾਉਂਦੇ ਵੀ ਨਹੀਂ ਸੀਗੇ।
ਹਾਂ। ਅੱਛਾ, ਉੱਥੇ ਤੁਸੀਂ ਸਾਂਭੀ ਆ?
ਸਾਡੀਆਂ ਬੱਕਰੀਆਂ ਹੀ ਬਾਹਰ ਤੇ ਉਹਨਾਂ ਨੇ ਲਿਆ ਕੇ ਬਸ ਸਾਂਭੀ ਅਸੀਂ ਆ ਉਹ।
ਆ ਨੇੜੇ ਜਿਹੇ ਹੋਏ ਜਿਹਦੇ ਮਾੜਾ ਜਿਹਾ ਕਾਲੇ ਦੇ। ਅੱਛਾ।
ਉਹ ਬੰਦਿਆਂ ਨੂੰ ਇੰਨਾ ਤਜਰਬਾ ਹੈ ਨਹੀਂ ਸੀਗਾ, ਨਵੇਂ ਬੰਦੇ ਆ ਉਹ, ਮੰਨ ਕੇ ਚੱਲ ਵੀ ਚੱਲ।
ਉਹ ਆ ਦੁਕਾਨਾਂ ਦਕੂਨਾਂ ਦੇ ਕੰਮ ਕਰਦੇ ਨੇ ਉਹ, ਬੱਕਰੀਆਂ ਦਾ ਤਾਂ ਨੌਕਰ ਰੱਖਿਆ ਉਹਨਾਂ ਦਾ।
ਅੱਛਾ, ਉਹ ਫਿਰ ਤੁਸੀਂ ਉੱਥੇ ਤੁਸੀਂ ਸਾਂਭ ਲਈ।
ਤੇ ਅਸੀਂ ਸਾਂਭੀ ਫਿਰ ਉਹ।
ਠੀਕ ਹੈ।
ਫਿਰ ਜਦ ਨਾਮ ਲਿਆ, ਜਦ ਉਹਨਾਂ ਨੇ ਜਾਣੀ ਸਾਡਾ ਨਾਮ ਲਿਆ ਵੀ ਸਰੌਦ ਵਾਲਿਆਂ ਨੇ ਉਹ ਕੀਤੀ ਹੈ।
ਵੀ ਸਾਂਭੀ ਆ।
ਹਾਂ।
ਹਾਂ,
ਠੀਕ ਹੈ। ਵੀ ਤੁਸੀਂ ਆਏ ਨਹੀਂ ਬਗਾਨਿਆਂ ਵਾਂਗੂ ਨਹੀਂ ਸਾਂਭੀ ਉਹ।
ਨਹੀਂ ਨਹੀਂ, ਬਗਾਨਿਆਂ ਵਾਂਗੂ ਬਈ ਕੋਈ ਵੀ ਬੰਦਾ ਆ ਜਾਏ ਜਾਂ ਕੋਈ ਵੀ ਬੰਦਾ ਕਹਿ ਦੇ ਵੀ ਅੱਜ ਤੱਕ ਸਾਡੇ ਨਾਲ ਬਗਾਨੇ ਵਾਲੀ ਕਰੀ ਆ।
ਨਾ ਨਾ, ਅਸੀਂ ਬਗਾਨੀ ਸਮਝਦੇ ਹੀ ਨਹੀਂ। ਜਿਹੜੀ ਹੁਣ ਜਿਹੜਾ ਹੁਣ ਸਾਡੇ ਨਾਲ ਤੁਰ ਪਿਆ ਇੱਥੋਂ, ਉਹ ਆਪਦਾ ਬਸ।
ਠੀਕ ਆ।
ਜਿਹੜੀ ਆਉਂਦੀ ਦੀਦੀ ਆ, ਉਹਦੀ ਸਾਂਭ ਕਰ ਦੋ।
ਠੀਕ ਹੈ। ਵੀ ਬੰਦਾ ਐ ਬਗਾਨਾ ਕੰਮ ਨਹੀਂ ਕੀਤਾ।
ਨਾ ਨਾ, ਬਗਾਨਾ ਨਹੀਂ ਕਦੇ ਸੋਚਿਆ।
ਤੇ ਇੱਕ ਆਪਣਾ ਬੱਕਰਾ
ਉਹ ਬੱਕਰਾ ਲਿਆ ਫੜ ਕੇ।
ਬੱਕਰਾ ਲਿਆ ਫੜ ਕੇ, ਉਹ ਵੀ ਚੈਂਪੀਅਨ ਆ ਨਾ ਮੇਲਿਆਂ ਦਾ।
ਹਾਂ ਜੀ ਹਾਂ।
ਹਾਂ ਹਾਂ
ਕਿੰਨੇ ਮੇਲੇ ਜਿੱਤਿਆ ਕਾਲੇ?
ਬਾਈ, ਉਹਨੇ ਛੱਡੇ ਹੀ ਨਹੀਂ ਕੋਈ ਜਿੱਤਣ ਕੰਨੀ ਉਹ।
ਅੱਛਾ, ਸਾਰੇ ਜਿੱਤਿਆ ਹੋਇਆ ਹੈ।
ਹਾਂ ਬਾਈ, ਸਾਰੇ ਹੀ ਜਿੱਤੇ ਆ।
ਆਪਾਂ ਮੇਲਿਆਂ 'ਚ ਮਿਲਦੇ ਰਹਿੰਦੇ ਆ ਬਾਈ।
ਬਾਕੀ ਉਹਦੇ ਬੱਚੇ ਵੀ ਦਿਖਾਵਾਂਗੇ ਤੁਹਾਨੂੰ।
ਹਾਂ, ਬੱਚੇ ਵੀ ਦਿਖਾਵਾਂਗੇ। ਤੇ ਬਾਕੀ ਬੱਕਰੀਆਂ ਦੇਖ ਲਓ, 60-70 ਬੱਕਰੀਆਂ ਨੇ ਨਾ।
ਹਾਂ ਬਾਈ, ਹੈਗੀਆਂ।
ਲੈ ਵੀ ਤੁਹਾਨੂੰ ਬੱਕਰਾ ਦਿਖਾਉਂਦੇ ਆ।
ਉਹ ਦੂਆ ਵੀ ਲਿਆ ਲਾਲ ਬੱਚਾ।
ਆਹ ਖੜਾ।
ਹਟਾ ਓਏ।
ਲੈ ਇਹਨੂੰ ਪਰਾਂ ਕਰਿਓ ਜੀ ਬੱਕਰੀ ਨੂੰ।
ਉਹ ਦੂਆ ਵੀ ਲਿਆ ਛੋਟਾ ਜਿਹਾ ਇੱਕ, ਦੋ ਛੋਟੇ ਚੱਕ ਲਿਆ। ਖੜ ਜਾ ਪੁੱਤ।
ਹਾਂ, ਬੱਕਰੇ ਚੱਕ ਲਿਆ। ਲੈ ਵੀ ਆਹ ਬੱਕਰੇ ਨੇ ਦੋਨੇ ਚੈਂਪੀਅਨ ਆ ਰਿਹਾ ਨਾ ਬਈ ਕਾਲੇ, ਵੱਡਾ ਬੱਕਰਾ
ਹਾਂ ਬਈ, ਇਹ ਚੈਂਪੀਅਨ ਆ, ਖੀਰਾ ਚੈਂਪੀਅਨ ਰਿਹਾ।
ਅਖੀਰ ਆ ਰਿਹਾ ਨਾ। ਹਾਈਟ ਕਿੰਨੀ ਹੋਊ ਬਾਈ ਇਹ ਵੱਡੇ ਬੱਕਰੇ ਦੀ?
ਵੱਡੇ ਦੀ ਹੋਊ ਵੀਰੇ 45 ਇੰਚ ਮੇਰੇ ਖਿਆਲ ਚ।
45 ਇੰਚ ਹੋਊ ਨਾ।
ਹਾਂ।
ਤੇ ਇਹਨੇ ਮੇਲੇ ਮੈਨੂੰ ਲੱਗਦਾ ਮੁੱਲਾਪੁਰ ਹੋ ਗਿਆ, ਲੌਂਗੋਵਾਲ ਹੋ ਗਿਆ,
ਲੌਂਗੋਵਾਲ ਹੋ ਗਿਆ, ਧਨੌਲੇ ਹੋ ਗਿਆ, ਫੂਲੇਵਾਲ ਹੋ ਗਿਆ, ਕੋਈ ਨਹੀਂ ਛੱਡਿਆ ਬਾਈ ਮੇਲਾ, ਸਾਰਿਆਂ ਜਿੱਤਿਆ ਹੋਇਆ ਬਾਈ।
ਹਾਂ, ਕੋਈ ਨਹੀਂ ਛੱਡਿਆ, ਸਾਰਾ ਜਿੱਤਿਆ ਹੋਇਆ ਨਾ। ਕਿੰਨੀਆਂ ਝੋਲੀਆਂ ਲੈ ਲਈਆਂ ਕਾਲੇ ਤੋਂ?
ਬਾਈ ਇਹ ਤੋਂ ਦੋ ਕੁ ਝੋਲੀਆਂ ਲਈਆਂ ਨੇ ਹਾਲੇ ਤਾਂ, ਮੰਨ ਕੇ ਚੱਲ ਆ ਇਹਦਾ ਪਹਿਲਾ ਬੱਚਾ ਜਿਹੜਾ ਪਿਆਰ ਹੋਈ ਜਾਂਦਾ ਆਪਣੇ ਕੋਲੇ।
ਅੱਛਾ, ਕਿੰਨੇ ਦੰਦ ਹੋ ਗਿਆ? ਅੱਛਾ, ਇਹ ਖੀਰਾ ਕਾ ਹਜੇ?
ਨਹੀਂ, ਇਹ ਹੁਣ ਦੋ ਦੰਦ ਹੋ ਗਿਆ ਬਾਈ, ਦੋ ਹੀ ਬੱਚੇ ਦੋ ਦੰਦ ਹੋ ਗਏ, ਇੱਕ ਲੋਹਾ ਇੱਕ ਕਾਲਾ।
ਅੱਛਾ, ਇੱਕ ਲਾਲ ਆ ਹੈ।
ਹਾਂ ਜੀ।
ਇਹ ਰੰਗ ਬਈ ਦੋਨੇ ਪਾ ਦਿੰਦਾ ਫਿਰ, ਕਾਲਾ ਲਾਲ?
ਹਾਂ, ਕਾਲਾ ਲੋਹਾ ਹੀ ਸੂੰਦਾ ਬਾਈ, ਦੂਆ ਰੰਗ ਨਹੀਂ ਸੂੰਦਾ ਹੈਗਾ।
ਅੱਛਾ, ਦੋਨੇ ਇਹੀ ਸੌਂਦਾ ਹੈ।
ਹਾਂ।
ਠੀਕ ਹੈ। ਇਹ ਕਿੰਨੇ ਕਿੰਨੇ ਟਾਈਮ ਦੇ ਹੋ ਗਏ ਬੱਚੇ?
ਇਹ ਬਾਈ ਸਵਾ ਸਵਾ ਸਾਲ ਦੇ ਹੋ ਗਏ ਬੱਚੇ, ਇਹ ਦੋ ਦੋ ਦੰਦ ਹੋ ਗਏ।
ਅੱਛਾ, ਇਹੀ ਰੱਖੇ ਹੋਏ ਨੇ ਬਸ ਮਾਲ ਦੇ ਵਿੱਚ ਹੁਣ ਗਾਹਾਂ ਨੂੰ।
ਹਾਂ ਬਾਈ, ਅੱਗੇ ਵਾਸਤੇ ਹੁਣ ਮੰਨ ਕੇ ਚੱਲ ਜਿਹੜੀਆਂ ਬੜੇ ਦੀਆਂ ਪੱਠਾਂ ਨੇ ਉਹ ਇਹਨਾਂ ਤੋਂ ਕ੍ਰਾਸ ਕਰਾਵਾਂਗੇ, ਨਾਲ ਤਾਂ ਇਨ ਬਰੀਡ ਹੋ ਜਾਂਦੀ ਹੈ,
ਠੀਕ ਹੈ, ਠੀਕ ਹੈ, ਠੀਕ ਹੈ। ਜਿਹੜੀਆਂ ਇਹਦੀਆਂ ਪੱਠਾਂ ਨੇ ਉਹ ਨਹੀਂ ਇਹਨਾਂ ਤੋਂ ਕਰਾਉਂਦੇ?
ਉਹ ਇਹਨਾਂ ਤੋਂ ਹੋ ਜਾਣੀਆਂ ਨੇ ਬਾਈ।
ਉਹ ਇਹ ਤੋਂ ਹੀ ਲੱਗਣ ਦੇਣੀਆਂ ਆਪ।
ਇਹ ਤੋਂ ਨਹੀਂ ਲੱਗਣ ਦੇਣੀ, ਇਹਨਾਂ ਤੋਂ ਲਵਾ ਦੋਗੇ।
ਹਾਂ, ਇਹਨਾਂ ਤੋਂ ਕਰਾਵਾਂਗੇ ਬਾਈ।
ਇਹ ਇਹਦੀ ਬੱਚੇ ਨੇ ਇਹ?
ਹਾਂ, ਇਸੇ ਬੱਕਰੇ ਦੇ ਬੱਚੇ ਹੈ।
ਲੈ ਵੀ ਬੱਚਿਆਂ ਦੀ ਕੁਆਲਿਟੀ ਦੇਖ ਲਓ ਯਾਰ। ਤੇ ਛੋਟੇ ਬੱਚੇ ਦਿਖਾਈ ਬਈ ਇਹਦੇ ਬੋਕ ਦੇ ਚੱਕ ਲਿਆ।
ਇੱਧਰ ਹੋ ਯਾਰ।
ਤੇ ਕਾਲੇ ਇਹਨਾਂ ਦੀ ਕੋਈ ਖੁਰਾਕ ਬਾਰੇ ਬਈ ਗਰਮੀਆਂ ਦੀ, ਜਿਵੇਂ ਹੁਣ ਗਰਮੀਆਂ 'ਚ ਕੀ ਕੀ ਪਾਉਂਦੇ ਇਹਨਾਂ ਨੂੰ?
ਗਰਮੀਆਂ 'ਚ ਬਾਈ ਇਹਨਾਂ ਨੂੰ ਸ਼ੱਕਰ ਸੁੱਕ ਪਿਲਾ ਦਈਦੀ ਆ ਬਸ, ਪਾਣੀ 'ਚ ਪਿਲਾ ਕੇ, ਬਾਕੀ ਲੀਵਰ ਟੌਨਕ ਦੇ ਦਈਦਾ ਠੰਡੇ ਵਾਸਤੇ।
ਅੱਛਾ, ਤੇ ਬਾਕੀ ਜਿਵੇਂ ਹੁਣ ਉਹ ਚਰਦੀਆਂ ਬਾਹਰੇ ਨੇ ਹੈ?
ਹਾਂ, ਚੁਗਦੀਆਂ ਬਾਹਰ ਆ ਹਰ ਟਾਈਮ।
ਘਰੇ ਨਹੀਂ ਪਾਉਂਦੇ ਫਿਰ ਕੁਛ
ਘਰੇ ਬਾਈ ਪਾਉਣੇ ਆ ਦਾਣੇ ਦੂਣੇ ਪਾਈ ਜਾਂਦੇ ਆ ਸਾਰੀਆਂ ਨੂੰ ਮੁੱਠੀ ਮੁੱਠੀ ਬਸ।
ਦਾਣੇ ਦੂਣੇ?
ਹਾਂ, ਮੱਕੀ ਪਾ ਦਿੰਦੇ ਆ, ਕਣਕ ਪਾ ਦਿੰਦੇ ਆ।
ਅੱਛਾ, ਆ ਗਏ ਬਈ ਇਹਨਾਂ ਦੇ ਬੱਚੇ ਦਿਖਾਉਂਦੇ ਤੁਹਾਨੂੰ। ਇਹ ਤੁਸੀਂ ਲੈ ਵੀ ਸਕਦੇ ਹੋ ਬੱਚੇ ਇਹਨਾਂ ਨੂੰ।
ਇੱਧਰ ਨੂੰ ਕੱਢੋ ਯਾਰ ਸਾਈਡ ਜੀ ਤੇ, ਓਏ ਸਾਈਡ ਜੀ ਤੇ ਕੱਢੋ, ਇੱਧਰ ਕੱਢੋ, ਇਹਨੂੰ ਪਰੇ ਕਰ ਲੈ ਇਹਨੂੰ।
ਆਹ ਬੱਕਰੀਆਂ ਪਰਾਂ ਕਰੋ, ਉਰੇ ਕਰ ਲੈ, ਉਰੇ ਕਰ ਲੈ, ਬਸ ਇੱਥੇ ਕਰ ਲੈ, ਬਸ ਕਰ, ਇੱਥੇ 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 ਉਰੇ ਲਿਆ, ਨੇੜੇ ਲਿਆ, ਨੇੜੇ। ਆਹ ਬੱਚੇ ਨੇ ਇਹਨਾਂ ਦੇ, ਬੱਚੇ ਵੀ ਕੁਆਲਿਟੀ ਵਾਲੇ ਨੇ ਨਾ ਪੂਰੇ।
ਹਾਂ ਜੀ ਹਾਂ।
ਇਹ ਬਈ ਸੇਲ ਵੀ ਕਰ ਦੋਗੇ ਮੇਮਣੇ?
ਹਾਂ ਬਈ, ਆ ਕਾਲੇ ਬੱਚਿਆਂ ਚੋਂ ਸੇਲ ਕਰ ਦਾਂਗੇ।
ਆਹ ਜਿਵੇਂ ਲੋਹਾ
ਤੇ ਇੱਕ ਆ ਆਪਣੀ ਆਹ ਚੈਂਪੀਅਨ ਬੱਕਰੀ ਆ, ਇਹਦਾ ਬੱਚਾ ਦਿਖਾ ਦਿੰਦੇ ਆ ਤੁਹਾਨੂੰ, ਉਹ ਵੀ ਆਪਾਂ ਕਰ ਦਾਂਗੇ ਸੇਲ, ਲੋਹਾ ਬੱਚਾ ਉਹ ਵੀ।
ਇਹ। ਅੱਛਾ, ਕਿੰਨੇ ਮੇਮਣੇ ਨੇ ਸਾਰੇ ਮਾਲ ਚ ਜਿਹੜੇ ਛੋਟੇ ਨੇ?
ਇਹ ਹੋਣਗੇ ਬਾਈ ਛੋਟੇ ਬੱਚੇ ਦੇਣ ਵਾਲੇ ਹੋਣਗੇ, 4-5 ਬੱਚੇ ਹੋਣਗੇ ਬਾਈ।
ਅੱਛਾ, 4-5 ਬੱਚੇ ਨੇ।
ਹਾਂ,
ਇਹਦਾ ਕੀ ਹੈ ਇਹਦਾ?
ਇਹਦਾ ਬੱਕਰਾ ਬਾਈ ਇਕੱਲਾ ਹੀ, ਪਹਿਲਣ ਪੱਠ ਸੀਗਾ, ਇਕੱਲਾ ਹੀ ਬੱਚਾ ਦਿੱਤਾ ਇਹਨੇ।
ਅੱਛਾ, ਇਕੱਲਾ ਹੀ ਆ। ਇਹ ਦੂਜੇ ਨੰਬਰ ਤੇ ਆਈ ਆ, ਤੀਜੇ ਦੇ ਹੱਥ ਚ।
ਇਹ ਤੀਜੇ ਨੰਬਰ ਤੇ ਆਈ ਆ ਬਾਈ।
ਇਹਦਾ ਆਹ ਬੱਚਾ ਹੈ।
ਹਾਂ, ਆਹ ਬੱਚਾ ਬਾਈ ਇਹਦਾ।
ਇਹ ਸੇਲ ਕਰ ਦੋਗੇ?
ਹਾਂ ਬਾਈ, ਇਹ ਦੇਖ ਲਾਂਗੇ, ਕਰ ਲਾਂਗੇ ਜੇ ਕੋਈ ਸ਼ੌਂਕ ਨਾਲ ਪਾਲਣ ਵਾਲਾ ਹੋਊ ਬਾਈ।
ਦੇਖ ਕਰੀ ਬਈ ਮੂੰਹ ਕਰੀ ਤੈਨੂੰ। ਆਹ ਦੇਖੋ ਬਈ ਇਹਦਾ ਬੱਚਾ। ਇਹ ਕਿੰਨਾ ਦੁੱਧ ਦੱਸਿਆ ਸੀ ਇਹਦੇ ਥੱਲੇ?
ਇਹਨੇ ਬਾਈ 6 ਤੋਂ ਕੁਛ ਕੁ ਘੱਟ ਦਿੱਤਾ ਮੰਨ ਕੇ ਚੱਲ ਗ੍ਰਾਮਾਂ ਦੇ ਵਿੱਚ।
6 ਤੋਂ ਕੁਛ ਕੁ ਘੱਟ ਦਿੱਤਾ ਨਾ ਵੀ ਦੁੱਧ ਵਾਲੀ ਬਰੀਡ ਦਾ।
ਹਾਂ
ਜੇ ਕੋਈ ਇਹੋ ਜਿਹਾ ਬੱਚਾ ਪਾਲ ਲੂ ਤਾਂ ਵੀ ਫਾਰਮ 'ਚ ਦੁੱਧ ਵਾਲੀਆਂ ਬਰੀਡ ਆ ਜੂ ਨਾ, ਪੈਦਾ ਕਰ ਦੂ ਇਹ।
ਹਾਂ ਹਾਂ ਬਾਈ, ਸਹੀ ਗੱਲ ਆ ਬਾਈ।
ਮੁੰਡੇ ਆਓ ਬੜੀ ਦਾ ਬੜੀ ਵਾਲਾ ਬੱਕਰੀ ਬੱਚਾ।
ਤੇ ਬੱਕਰੀਆਂ ਦਿਖਾ ਕੋਈ ਜਿਹੜੀਆਂ ਆਪਣੀਆਂ ਉੱਥੇ ਪੱਠਾਂ ਫਸਟ ਆਈਆਂ ਸੀ ਕਾਲੇ ਮੇਲਿਆਂ 'ਚ।
ਪੱਠਾਂ ਲਿਆ ਫੜ ਕੇ ਯਾਰ, ਉਹ ਦਿਖਾ ਦਿੰਨੇ ਆ ਬਾਈ।
ਬੱਕਰੀਆਂ ਤਾਂ ਬਈ ਬਾਹਲੀਆਂ ਨੇ ਨਾ ਲਵੇ, ਹੁਣ ਜੇ ਕੱਲੀਆਂ ਕੱਲੀਆਂ ਦਿਖਾਉਣ ਲੱਗ ਗਏ ਫਿਰ ਤਾਂ ਬਾਹਲਾ ਟਾਈਮ ਲੱਗ ਜੂ ਕਾਲੇ, ਹਨਾ?
ਹਾਂ ਬਾਈ, ਕੱਲੀ ਕੱਲੀ ਤਾਂ ਬਾਹਲਾ ਟਾਈਮ ਲੱਗ ਜਾਣਾ ਬਾਈ।
ਫਿਰ ਅੱਜ ਇਹਨਾਂ ਨੂੰ ਕੀ ਕੀ ਖਵਾਇਆ ਗਿਆ ਇੱਥੇ ਖੇਤਾਂ 'ਚ?
ਖੇਤਾਂ 'ਚ ਬਾਈ ਤਰਬੂਜ ਖਾਈ ਜਾਂਦੀਆਂ ਨੇ, ਗੋਭੀ, ਸਾਡੇ ਸਬਜ਼ੀ ਬਹੁਤ ਆ Malerkotla ਏਰੀਆ ਕਰਕੇ।
ਇਹ ਸਬਜ਼ੀ ਖਾਂਦੀਆਂ ਨੇ।
ਹਾਂ ਬਾਈ, ਇੱਕਾ ਬੱਕਰੀ ਆਪਣੇ ਕੋਲ ਸੇਲ।
ਸੇਲ ਕਰਨੀ ਇਹ?
ਹਾਂ ਬਾਈ, ਇਹਦੇ ਪੱਠਾਂ ਨੇ ਦੋ ਮਗਰ ਇਹਦੇ।
ਇਹਦੇ ਮਗਰ ਦੋ ਪੱਠਾਂ ਨੇ ਹੈ?
ਹਾਂ।
ਠੀਕ ਹੈ। ਲੈ ਵੀ ਕੁਆਲਿਟੀ ਚੈੱਕ ਕਰ ਲਓ ਬਾਈ। ਦੁੱਧ ਨੂੰ ਖਰੀ ਆ ਬਈ ਇਹ ਵੀ?
ਬਾਈ ਦੁੱਧ ਨੂੰ ਪੂਰੀ ਗਾਰੰਟੀ, ਜਿੰਨਾ ਕਵਾਂਗੇ ਦਊਗੀ ਉਹਨਾਂ।
ਜਿੰਨਾ ਦਊ ਕਹੋਗੇ ਉਹਨਾਂ ਦਊਗੀ।
ਹਾਂ ਹਾਂ, ਹਲੇ ਮੰਨ ਕੇ ਚੱਲ 4 ਕੁ ਦਿਨ ਹੋਇਆ ਇਹਨੂੰ ਸੂਈ ਨੂੰ। ਤੇ ਆਹ ਬੱਚਾ ਇਹਦਾ 7.75 ਕਿਲੋ ਵਾਲੀ ਦਾ ਬਾਈ। ਖੜ ਜਾ ਓਏ,
7.75 ਕਿਲੋ ਵਾਲੀ ਦਾ। ਲੈ ਲੈ, ਫੜ ਲਾ ਫੜ ਲਾ ਫੜ ਲਾ, ਛੱਡ ਦੇ ਛੱਡ ਦੇ ਛੱਡ ਦੇ।
ਛੱਡ ਦੇ ਛੱਡ ਦੇ।
ਅੱਛਾ, ਇਹ ਇਹਦਾ ਬੱਚਾ?
ਹਾਂ ਜੀ ਹਾਂ।
ਇਹ ਵੀ ਇੱਕ ਹੀ ਆ?
ਹਾਂ, ਨਹੀਂ ਇਹ ਜੋੜਾ ਸੀਗਾ ਬਾਈ, ਪੱਠ ਰੱਖਾਂਗੇ ਅਸੀਂ, ਬੱਕਰਾ ਸੇਲ ਕਰਨਾ।
ਅੱਛਾ, ਪੱਠ ਰੱਖੋਗੇ, ਬੱਕਰਾ ਸੇਲ ਕਰ ਦੋਗੇ ਹੈ।
ਹਾਂ
ਲੈ ਵੀ ਕੁਆਲਿਟੀ ਚੈੱਕ ਕਰ ਲਓ ਬਈ। ਇਹਦੀ ਮਾਂ ਥੱਲੇ ਹੈਗਾ 8 ਲੀਟਰ ਦੁੱਧ, ਹਨਾ?
ਹਾਂ ਬਾਈ, 7.75 ਆ।
ਬੈਗ ਤੇ ਇਹ ਸੂਈ ਨੂੰ ਟਾਈਮ ਹੋ ਗਿਆ ਤਾਂ ਕਰਕੇ ਇਹ 9ਵੇਂ ਨੰਬਰ ਤੇ ਆਈ ਆ।
ਆਹ ਦੇਖ ਲਓ ਬਾਈ, 4-5 ਮਹੀਨੇ ਪਹਿਲਾਂ ਦਾ ਬੱਚਾ ਇਹ।
4-5 ਮਹੀਨਿਆਂ ਦਾ। ਹਾਂ, ਜਦੋਂ ਚੜਿੱਕ ਮੁਕਾਬਲਾ ਹੁੰਦਾ ਫਿਰ ਇਹ ਆ ਜਾਂਦੀ ਫਸਟ ਨਾ ਉੱਥੇ।
ਹਾਂ ਹੈਗਾ ਬਾਈ 4-5 ਮਹੀਨੇ। ਹਾਂ ਹਾਂ ਬਾਈ, ਉਹ ਲੋਹੀਆਂ ਪੱਠਾਂ ਲਿਆ ਸਰ
ਜਿਹੜੀਆਂ ਉੱਥੇ ਸੀ ਆਪਣੇ ਮੇਲੇ 'ਚ ਫਸਟ ਆਈਆਂ, ਉਹ ਆਈਆਂ ਨੰਬਰਾਂ 'ਚ,
ਮਾਨੂੰ ਕੇ, ਉਹ ਦਿਖਾ ਦਿੰਨੇ ਆ ਬਾਈ ਹੁਣ।
ਲਿਆ ਜੱਗੇ ਫੜ ਕੇ ਓਏ।
ਹਰ ਜੋ ਪਰੇ।
ਆ ਹੁਣ ਬਾਈ ਇਹਨਾਂ ਨੂੰ ਜਾਮਣ ਪਾਈ ਜਾਂਦੇ, ਕੋਈ ਉਹਦਾ ਤਾਂ ਨਹੀਂ ਦਿੱਕਤ?
ਇਹ ਤਾਂ ਬਾਈ ਜਾਮਣ ਨੇਰੀ ਨਾਲ ਟੁੱਟੀ ਸੀਗੀ ਤਾਂ ਖਾਈ ਜਾਂਦੀਆਂ ਨੇ।
ਅੱਛਾ, ਉਹ ਨਹੀਂ, ਉਹ ਗਰਮੀ ਦੇ ਵਿੱਚ ਕੀ ਦਰਖਤ ਪਾਉਣਾ ਚਾਹੀਦਾ ਇਹਨਾਂ ਨੂੰ?
ਨਹੀਂ ਉਹ ਨਹੀਂ ਪਾਉਂਦੇ ਹੈਗੇ ਬਾਈ ਅੱਜ ਕੱਲ। ਗਰਮੀ ਦੇ ਵਿੱਚ ਅਸੀਂ ਦਰਖਤ ਸਾਂਗਦੇ ਹੀ ਨਹੀਂ ਬਾਈ, ਕੱਖ ਕੁੱਖ ਹੀ ਖਾਈ ਜਾਂਦੀਆਂ ਨੇ।
ਸਾਂਗਦੇ ਨਹੀਂ?
ਹਾਂ, ਗਰਮੀ ਦੇ ਵਿੱਚ ਸਾਂਗਦੇ ਵੀ ਨਹੀਂ ਵਧੀਆ ਲੱਗਦੇ, ਨਾ ਹੀ ਕੋਈ ਸੰਗਾਉਂਦਾ, ਉਹ ਛਿੱਤਰ ਖਾਣ ਵਾਲਾ ਕੰਮ ਹੋ ਜਾਂਦਾ ਬਾਈ ਗਰਮੀ ਦੇ ਵਿੱਚ।
ਅੱਛਾ, ਥੱਲੇ। ਅੱਛਾ, ਫਿਰ ਤਾਂ ਤੁਸੀਂ ਸਿਆਲਾਂ 'ਚ ਸੰਗੋ।
ਹਾਂ ਬਾਈ, ਸਿਆਲਾਂ 'ਚ ਜਦੋਂ ਕੋਈ ਕੁਛ ਕਹਿੰਦਾ ਬਈ ਆਹ ਸੰਗ ਦੋ।
ਇਹਦਾ ਰੁੱਤ ਰੁੱਤ ਨਾਲ ਹੀ ਵਧੀਆ ਲੱਗਦਾ ਜੀ।
ਇਹ ਮੁੱਲਾਪੁਰ ਦੀ ਚੈਂਪੀਅਨ ਪਾਠਾ ਬਾਈ।
ਅੱਛਾ, ਇਹ ਆ ਮੁੱਲਾਪੁਰ ਦੀ ਚੈਂਪੀਅਨ।
ਹਾਂ
ਖੀਰੀ ਆਈ ਸੀ?
ਹਾਂ ਬਾਈ, ਖੀਰੀ 15 ਕਿਲੋ ਤੋਂ ਵੇਟ ਤੋਂ ਥੱਲੇ।
ਅੱਛਾ, 15 ਕਿਲੋ ਤੋਂ ਥੱਲੇ ਵਾਲੀਆਂ ਨੇ ਇਹ।
ਹਾਂ, ਇੱਕ ਆ ਗਈ ਬਾਈ।
ਠੀਕ ਹੈ। ਇਹ ਵੀ ਖੀਰੀ ਆਈ ਸੀ?
ਹਾਂ, ਇਹ ਵੀ ਖੀਰੀ ਆਈ ਸੀ।
ਕੁਆਲਿਟੀ ਦੇਖੋ ਬਾਈ ਪੱਠਾਂ ਦੀ ਇਹਨਾਂ ਦੀ, ਹੈ ਨਾ, ਕੰਨ ਕੁੰਨ। ਤੇ ਜਿਹੜੀ ਬਾਈ ਵੱਡੀ ਬੱਕਰੀ ਸੀ ਆਪਣੀ,
ਕਿਹੜੀ ਬਾਈ?
ਜਿਹੜੀ ਉੱਥੇ ਆਈ ਸੀਗੀ ਮਾਣੂ ਕੇ?
ਹਾਂ ਬਾਈ, ਉਹ ਵੀ ਇਹੀ ਪਾਠਾ ਨਸਲ ਦੇ ਵਿੱਚ ਆਈ ਸੀਗੀ ਮਾਣੂ ਕੇ।
ਅੱਛਾ,
ਮੰਨ ਕੇ ਚੱਲ ਜਦ ਇਹ 2 ਕੁ ਮਹੀਨਿਆਂ ਦੀ ਗੱਭਣ ਸੀਗੀ, 8 ਦੰਦ ਇਹਨੇ ਕੱਢੇ ਹੀ ਕੱਢੇ ਸੀਗੇ।
ਠੀਕ ਆ, ਉਦੋਂ ਇਹੀ ਹੈ।
ਹਾਂ ਬਾਈ, ਜਦ ਵੀ ਇਹ ਤੀਜੇ ਨੰਬਰ ਤੇ ਆਈ ਦੀ।
ਲੈ ਵੀ ਸਨੱਖ ਪੁਣੇ ਚ ਵੀ ਆਈ ਹੈ ਇਹ, ਦੁੱਧ ਚਵਾਈ ਦੇ ਚ ਵੀ ਆ ਗਈ ਹੈ ਨਾ,
ਸਨੱਖ ਪੁਣੇ ਦੇ ਵਿੱਚ ਵੀ ਬਾਈ ਇਹ ਜਿੰਨੇ ਤਕਰੀਬਨ ਮੇਲੇ ਲੱਗਦੇ ਨੇ ਸਾਰਿਆਂ ਦੇ ਵਿੱਚੋਂ ਆਈ ਹੋਈ ਹੈ ਇਹ ਨੰਬਰਾਂ ਤੇ।
ਨੰਬਰਾਂ ਤੇ ਆਈ ਹੋਈ ਆ।
ਹਾਂ ਬਾਈ।
ਠੀਕ ਆ। ਕਾਲੇ ਨਾਮ ਕੀ ਕੀ ਜਿੱਤੇ ਨੇ ਬਾਈ?
ਬਾਈ ਨਾਮ ਮੰਨ ਕੇ ਚਲੋ ਜਿਹੜੇ ਧਰਦੇ ਨੇ ਸਾਰੇ ਹੀ ਜਿੱਤੇ ਨੇ।
ਕਿਵੇਂ ਫਰਿੱਜ ਹੋ ਗਿਆ, ਕੂਲਰ, ਪੱਖੇ।
ਹਾਂ ਬਾਈ, ਛੱਤ ਵਾਲੇ ਪੱਖੇ ਹੋ ਗਏ, ਜੂਸਰ ਹੋ ਗਿਆ, ਮੈਕਸੀ ਮੁਕਸੀ, ਤੇ ਸਾਰੇ ਹੀ ਜਿੱਤੇ ਆਪਾਂ ਨੇ।
ਹਾਂ ਹਾਂ, ਜਿੰਨੇ ਵੀ ਨਾਮ ਮੰਨ ਕੇ ਚਲੋ ਮੇਲਿਆਂ ਦੇ ਵਿੱਚ ਹੁੰਦੇ ਆ।
ਹਾਂ ਬਾਈ, ਪੈਸੇ ਵੀ ਬਥੇਰੇ ਜਿੱਤੇ ਆ, ਜਿਵੇਂ ਸਰਕਾਰੀਆਂ ਪਿਛਲੇ ਸਾਲ ਬਾਬੇ ਨੇ 21,000 ਰੁਪਈਆ ਰੱਖਿਆ ਸੀਗਾ, ਉਹ ਵੀ ਜਿੱਤੇ ਆਪਾਂ।
ਹੂੰ ਹੂੰ
ਤੇ ਮਾਣੂ ਕੇ ਆਲ ਓਪਨ ਵਾਲੇ ਨੂੰ 13,000 ਸੀਗਾ, ਉੱਥੇ ਵੀ ਮੰਨ ਕੇ ਚੱਲੋ ਸਾਰਿਆਂ ਨਾਲੋਂ ਵੱਧ ਆਪਣੇ ਨੰਬਰ ਸੀਗੇ, ਆਪਾਂ ਨੇ ਹੀ ਲੈ ਕੇ ਆਂਦਾ ਉਹ ਵੀ 13,000 ਵੀ, ਤੇ ਨਾਲ ਇੱਕ ਝੋਲੇ ਦਿੱਤੇ ਸੀਗੇ ਦੋ ਹੀ, ਤੇ ਇੱਕ ਲੋਈ ਸੀਗੀ, ਇੱਕ ਵੱਡਾ ਸਰਟੀਫਿਕੇਟ 2x3 ਦਾ।
ਹੂੰ ਹਾਂ ਹੂੰ ਹੂੰ ਅੱਛਾ।
ਉਹ ਵੀ ਜਿੱਤਿਆ ਬਈ।
ਉਹ ਵੀ ਜਿੱਤੇ ਨਾ।
ਹਾਂ, ਆਲ ਓਪਨ ਦੀ ਟਰੋਫੀ ਵੀ ਜਿੱਤੀ ਆ।
ਤੇ ਬਾਈ ਜਦੋਂ ਫਿਰ ਤੁਸੀਂ ਆਹ ਜਿੱਤੇ ਹੋਣਗੇ ਨਾ ਮੁਕਾਬਲੇ ਸਾਰੇ, ਫਿਰ ਪਿੰਡ ਦੇ ਵੀ ਖੁਸ਼ ਹੁੰਦੇ ਹੋਣਗੇ ਨਾ ਵੀ ਸਾਡੇ ਪਿੰਡ ਦੇ ਬੰਦੇ।
ਮੈਂ ਕਹਿੰਦਾ ਪਿਛਲੇ ਵਾਰ ਜਦੋਂ ਹੁਣ ਮੰਨ ਕੇ ਚੱਲੋ ਅਸੀਂ ਬੱਕਰੀ ਸਾਡੀ ਫਾਸਟ ਆਈ ਸੀਗੀ, ਪਿੰਡ ਦਿਆਂ ਨੇ ਵਧੀਆ ਸਵਾਗਤ ਕਰਿਆ ਸਾਡਾ, ਢੋਲ ਢੂਲ ਵਜਾ ਕੇ ਚੰਗਾ।
ਅੱਛਾ।
ਵਧੀਆ ਪੰਚਾਇਤ ਮੈਂਬਰਾਂ ਨੇ ਜਾਣੀ ਦੀ ਮੰਨ ਕੇ ਚੱਲੋ ਵਧੀਆ ਇੱਜ਼ਤ ਮਾਣ ਦਿੱਤਾ ਸਾਨੂੰ, ਵੀ ਖੁਸ਼ੀ ਹੋਈ।
ਲੱਡੂ ਲੈ ਕੇ ਆਪ ਖੜੇ, ਹਾਰ ਲੈ ਕੇ ਖੜੇ ਸਾਡੇ ਆਉਂਦਿਆਂ ਨੂੰ।
ਅੱਛਾ।
ਸਾਡੇ ਆਉਂਦਿਆਂ ਨੂੰ ਹਾਰ ਹੂਰ ਲੈ ਕੇ ਖੜੇ ਬਾਈ, ਪੂਰੀ ਵਧੀਆ ਐਵੇਂ ਕਹੀਏ ਇੱਜ਼ਤ ਕਰੀ ਆ ਉਹਨਾਂ ਨੇ ਪਿੰਡ ਦਿਆਂ ਨੇ।
ਹਾਂ। ਤੇ ਹੁਣ ਤਾਂ ਐ ਵੀ ਨਹੀਂ ਕਹਿੰਦੇ ਹੋਣੇ ਨਾ ਬਈ ਵੀ ਸਾਡੇ ਖੇਤਾਂ 'ਚ ਲਈ ਫਿਰਦੇ ਐ, ਉਹਨਾਂ ਨੂੰ ਪਤਾ ਵੀ ਹੁਣ ਤਾਕੜੀਆਂ।
ਬਾਈ ਖੇਤਾਂ 'ਚ ਜੇ ਕਿਸੇ ਨੇ ਕੁਛ ਵੀ ਪਾਉਣਾ ਹੁੰਦਾ ਪਹਿਲਾਂ ਸਾਨੂੰ ਫੋਨ ਮਾਰਦੇ ਆ
ਆਹ ਬੱਕਰੀ ਦਾ ਜਾਏ ਜੀ ਪੂਰੀ ਛੱਡੀ ਰੱਖ,
ਅੱਛਾ।
ਜਾਂ ਘਰੇ ਆ ਕੇ ਕਹਿ ਕੇ ਜਾਂਦੇ ਆ
ਹੂੰ।
ਕੋਈ ਵੀ ਨਹੀਂ ਕਹਿੰਦਾ ਵੀ ਕਾਹਦੇ ਫਿਰਦੀ ਆ ਇਹ ਹਲੇ ਜੇ ਕਿੱਥੇ ਮਰਜ਼ੀ ਫਿਰੀ ਜਾਵੇ।
ਵੀ ਆਜੋ ਸਾਡੇ ਲੈ ਕੇ ਆਓ ਖੇਤਾਂ 'ਚ।
ਅੱਛਾ।
ਹਾਂ ਬਾਈ, ਨਾ ਹੀ ਅਸੀਂ ਕਦੇ ਉਜਾੜਾ ਕਰਿਆ, ਮੰਨ ਕੇ ਚੱਲੋ ਕੋਈ ਕਹਿੰਦਾ ਵੀ ਨਹੀਂ ਹੈਗਾ।
ਹੂੰ।
ਜੇ ਕਿਸੇ ਨੂੰ ਕਹਦਾ ਵੀ ਹਰਾ ਪਾਉਣਾ, ਅਗਲਾ ਕਹਿੰਦਾ ਦੋ ਚਾਰ ਭਰੀਆਂ ਪਾ ਲਾ ਯਾਰ ਜਿਹੜਾ।
ਵੀ ਵੱਢ ਲਾ।
ਬਾਕੀ ਜਦ ਆਮ ਹੋ ਜਾਂਦਾ ਹਰੇਕ ਬੰਦਾ ਘਰੇ ਆ ਕੇ ਵੀ ਕਹਿ ਕੇ ਜਾਂਦਾ ਬਾਈ ਸਾਡੇ ਹਰਾ ਪਾ ਲਿਓ ਯਾਰ।
ਹੂੰ
ਬਾਕੀ ਹੋਰ ਵੀ ਜਿਹੜਾ ਬੱਕਰੀਆਂ ਖਾਣ ਵਾਲਾ ਹੁੰਦਾ ਕੋਈ ਖਰਾਬ ਨਹੀਂ ਕਰਦਾ, ਸਾਡੇ ਸਾਰੇ ਜਣੇ ਦੀ ਮੰਨ ਕੇ ਚੱਲ ਕਹਿ ਕੇ ਜਾਂਦੇ ਆ ਬੰਦੇ।
ਹੂੰ ਹੂੰ ਹੂੰ। ਠੀਕ ਹੈ।
ਹਾਂ
ਤੇ ਬਾਈ ਉਹ ਕੋਈ ਇਹਨਾਂ 'ਚ ਦਿੱਕਤ ਤਾਂ ਨਹੀਂ ਆਈ ਬੱਕਰੀਆਂ 'ਚ ਕਿਤੇ ਆਪਾਂ ਨੂੰ?
ਨਹੀਂ ਬਾਈ, ਦਿੱਕਤ ਕੋਈ ਨਹੀਂ ਆਈ।
ਹੂੰ।
ਬਾਕੀ ਕਿਰਪਾ ਮਾਲਕ ਦੀ, ਆਪਦੀ ਸਾਂਭ ਸੰਭਾਲ ਵਧੀਆ ਰੱਖਦੇ ਆ ਤਾਂ ਦਿੱਕਤ ਆਉਂਦੀ ਨਹੀਂ ਹੈਗੀ।
ਠੀਕ ਹੈ।
ਜੇ ਮੰਨ ਕੇ ਚੱਲ ਵੀ ਇਹਨਾਂ ਡੰਡਾ ਮਾਰ ਕੇ ਬਾੜੇ 'ਚ ਹੀ ਬਾੜ ਦਾਂਗੇ, ਕੋਈ ਮਗਰੋਂ ਪੁੱਛਣੀ ਨਹੀਂ, ਫਿਰ ਤਾਂ ਦਿੱਕਤ ਆਉਣੀ ਆ। ਕੋਈ ਗਿੱਲੇ 'ਚ ਖੜੀ ਆ, ਕੋਈ ਚਿੱਟੇ 'ਚ ਖੜੀ ਆ।
ਬਾਕੀ ਤੁਸੀਂ ਚਾਰਦੇ ਤਾਂ ਬਾਹਰੋਂ ਹਨਾ?
ਹਾਂ ਬਈ, ਚਾਰੇ ਦੇ ਬਾਰੇ ਆ।
ਖੁਰਾਕ ਕੋਈ ਘਰੇ ਕੋਈ ਵਾਧੂ ਫਾਲਤੂ ਪਾਉਂਦੇ ਨਹੀਂ?
ਬਸ ਬਾਈ ਦਾਣੇ ਪਾਉਣੇ ਆ ਬਸ ਇਕੱਲੇ ਕਣਕ ਮੱਕੀ।
ਇਕੱਲੇ ਦਾਣੇ ਪਾਉਂਦੇ ਹੋ।
ਹਾਂ ਬਾਈ, ਬਾਕੀ ਸਿਆਲ ਦੇ ਵਿੱਚ ਨੀਰਾ ਨੂਰਾ ਲੈ ਆਉਣੇ ਆ।
ਹੂੰ। ਅੱਛਾ, ਹਾਂ, ਉਹ ਸਿਆਲ ਦੇ ਵਿੱਚ ਨੀਰਾ ਪਾਉਣਾ ਪੈਂਦਾ ਨਾ ਇਹਨਾਂ ਨੂੰ।
ਹਾਂ ਹਾਂ
ਹੂੰ। ਤੇ ਜਿਵੇਂ ਬਾਈ ਫਿਰ ਤੁਸੀਂ ਇਹ ਕੰਮ ਮੰਨ ਕੇ ਚੱਲੋ ਪੀੜ੍ਹੀਆਂ ਤੋਂ ਕਰਦੇ ਹੋ ਹਨਾ, ਤਾਂ ਪਹਿਲਾਂ ਕੰਮ ਕਿਵੇਂ ਸੀ, ਹੁਣ ਕਿਵੇਂ ਆ, ਵੀ ਫਰਕ ਕਿੰਨਾ ਕੁ ਪੈ ਗਿਆ?
ਹਾਂ ਬਾਈ। ਬਾਈ ਪਹਿਲਾਂ ਨਾਲੋਂ ਬਹੁਤ ਸੁਧਾਰ ਹੋਇਆ। ਪਹਿਲਾਂ ਤਾਂ ਅਗਲਾ ਇੱਕ ਐਂ ਕਹਿੰਦਾ ਹੁੰਦਾ ਸੀ ਉਹ ਬੱਕਰੀਆਂ ਵਾਲਾ ਆਉਂਦਾ ਓਏ ਯਾਲਾ ਕਰੂ ਐਂ, ਜਾਣੀ ਦੀ ਮੰਨ ਕੇ ਚੱਲ ਵੀ ਬਹੁਤ ਥੱਲੇ ਸਮਝਦੇ ਤੀ।
ਹੂੰ। ਵੀ ਵਧੀਆ ਨਹੀਂ ਮੰਨਦੇ ਸੀ।
ਹਾਂ ਵਧੀਆ ਨਹੀਂ ਦੀ ਸਮਝਦੇ।
ਹਾਂ। ਹੂੰ।
ਹੁਣ ਮੰਨ ਕੇ ਚੱਲੋ ਬਾਈ, ਹੁਣ ਬੱਕਰੀਆਂ ਵਾਲਿਆਂ ਦੀ ਇੰਨੀ ਕੁ ਬੁੱਕ ਤਾਂ ਦੋ ਚਾਰ ਸਾਡੇ ਬੰਦੇ ਆਲੇ ਦੁਆਲੇ ਹੀ ਫਿਰਦੇ ਰਹਿੰਦੇ ਆ ਰੋਜ਼ ਦੇ।
ਅੱਛਾ, ਰੋਜ਼ ਦੇ ਦੇਖਣ ਨੂੰ ਹੀ ਆ ਜਾਂਦੇ ਆ।
ਹਾਂ ਦੇਖਣ ਵੀ ਆ ਜਾਂਦੇ ਆ, ਕੋਈ ਲੈਣ ਵਾਲਾ ਆ ਜਾਂਦਾ। ਸ਼ੌਂਕ ਇੰਨਾ ਹੋ ਗਿਆ ਜਾਣੀ ਦੀ ਬੰਦਿਆਂ ਨੂੰ, ਕੁਛ ਆ ਰੱਬ ਨੇ ਨਾਂ ਬਹੁਤ ਵਧੀਆ ਬਣਾਤਾ ਇਹਦੇ ਕਰਕੇ।
ਹੂੰ। ਹਾਂ। ਤੇ ਇੱਕ ਬਾਈ ਕਬੱਡੀ ਪਲੇਅਰ ਵੀ ਆਪਣਾ ਕੀ ਹੈ, ਛੋਟਾ ਨਾਥ ਹੈ ਨਾ, ਤੁਹਾਡੇ ਪਿੰਡ ਦਾ ਬਾਈ ਉਹ?
ਹਾਂ ਬਾਈ, ਉਹ ਬਾਈ ਨਹੀਂ, ਨਾਲ ਦੇ ਪਿੰਡ ਦਾ ਆਪਣਾ ਮਿੱਤਰ ਆ ਉਹ, ਪੂਰਾ ਵਧੀਆ ਮਿੱਤਰ ਆ।
ਹਾਂ। ਉਹ ਮੈਂ ਦੇਖਦਾ ਉਹਨਾਂ ਰੀਲਾਂ 'ਚ ਦੁੱਧ ਦੱਧ ਵੀ ਪੀ ਕੇ ਜਾਂਦਾ ਬੱਕਰੀਆਂ ਦਾ ਨਾ ਆ ਕੇ।
ਹਾਂ ਹਾਂ ਬਾਈ, ਉਹ ਹੁਣ ਉਦਣੇ ਇੰਗਲੈਂਡ ਜਾਣਾ ਸੀਗਾ ਬਾਈ ਨੇ, ਉਦਣੇ ਮਿਲ ਕੇ ਗਿਆ ਆਪਾਂ ਨੂੰ, ਨਾਲੇ ਕਹਿੰਦਾ ਵੀ ਬੱਕਰੀ ਦਾ ਦੁੱਧ ਪੀ ਕੇ ਜਾਣਾ।
ਹੂੰ। ਅੱਛਾ।
ਤੇ ਰੱਬ ਨੇ ਉਹਦੀ ਐਡੀ ਕੁ ਮਿਹਰ ਕਰੀ, ਆਉਣਾ ਇੰਗਲੈਂਡ ਦੇ ਵਿੱਚੋਂ ਵੀ ਬੈਸਟ ਨਿਕਲਿਆ ਉਹ ਬਾਈ ਰੇਡਰ।
ਠੀਕ ਆ।
ਹਾਂ
ਬਾਈ ਦੇ ਫ੍ਰੈਕਚਰ ਹੋ ਗਿਆ ਸੀ ਨਾ, ਲੋਟ ਹੋ ਗਿਆ ਹੁਣ ਤਾਂ।
ਹਾਂ ਹਾਂ ਬਾਈ, ਸੈੱਟ ਆ ਹੁਣ।
ਹੂੰ। ਆਪਾਂ ਨੂੰ ਉੱਥੇ ਮਿਲਿਆ ਸੀ, ਮਾਣੂ ਕੇ ਆਇਆ ਸੀ ਨਾ।
ਹਾਂ ਮਾਣੂ ਕੇ ਨਾਲ ਹੀ ਗਿਆ ਸੀਗਾ ਬਾਈ, ਸ਼ੌਂਕ ਆ ਉਹਨੂੰ ਬੰਦੇ ਨੂੰ।
ਹੂੰ। ਉਹਦੀਆਂ ਆਪਦੀਆਂ ਦੇ ਰੱਖੀਆਂ ਬਾਈ?
ਨਹੀਂ ਬਾਈ, ਉਹਨੇ ਰੱਖੀਆਂ ਨਹੀਂ ਹਾਲੇ।
ਅੱਛਾ, ਠੀਕ ਹੈ।
ਕਿਹਾ ਸੀਗਾ ਉਹਨੂੰ ਵੀ ਲੈ ਜਾ ਭਾਈ, ਕਰਨਾ ਸ਼ੌਂਕ, ਪਾਲ ਲੈ ਇੱਕ ਦੋ ਘਰੇ।
ਹੂੰ।
ਕਹਿੰਦਾ ਨਹੀਂ ਬਾਈ, ਇਹ ਵੀ ਆਪਣੀਆਂ ਹੀ ਨੇ, ਤਾਂ ਆਪਣੇ ਕੋਲ ਹੀ ਆ ਜਾਂਦਾ ਉਹ ਦੁਪਹਿਰੇ ਦੁਪੂਰੇ ਜਿੱਦਣੇ ਵਿਹਲੀ ਹੁੰਦਾ, ਮੰਨ ਕੇ ਚੱਲ ਬੱਕਰੀਆਂ ਕੋਲੇ ਆ ਕੇ ਵਧੀਆ ਟਾਈਮ ਪਾਸ ਕਰਦਾ।
ਠੀਕ ਆ। ਹੂੰ। ਬਾਈ ਉਹ ਪੱਠ ਫੜੀ ਕਾਲੇ ਜਿਹੜੀ ਹੋ ਜਾਂਦੀ ਆ।
ਆਹ ਦੇਖੋ ਬਈ ਪੱਠਾਂ ਇਹਨਾਂ ਦੀਆਂ ਸਾਰੀਆਂ ਕੁਆਲਿਟੀ ਵਾਲੀਆਂ ਨੇ, ਤੁਹਾਨੂੰ ਜਾਨਵਰ ਦਿਖਾਉਣ ਲੱਗ ਗਏ ਨਾ।
ਨਹੀਂ ਬਣਾ ਰਹੀ ਲੈ।
ਇਹ ਦੇਖੋ ਬੱਕਰੇ ਇਹਨਾਂ ਦੇ। ਆਹ ਪੱਠ ਫੜੀ ਕਾਲੇ, ਇਹ ਕਿਹੜੇ ਦੀ ਆ?
ਇਹ ਬਾਈ ਵੱਡੇ ਦੀ ਆ।
ਜੇ ਪਹਿਲਾਂ ਹੁੰਦਾ ਸੀ ਜਿਹੜਾ ਬੱਕਰਾ।
ਹਾਂ ਬਾਈ, ਉਹ ਬੱਕਰਾ ਸੇਲ ਕਰਤਾ ਸੀਗਾ।
ਕਿੱਥੇ ਵਗ ਗਿਆ ਬਈ ਬੱਕਰਾ ਉਹ?
ਉਹ ਬਾਈ ਮਹਾਰਾਸ਼ਟਰ ਚਲਿਆ ਗਿਆ।
ਅੱਛਾ, ਇਹ ਉਹਦੀ ਆ ਹੈ?
ਹਾਂ ਬਾਈ।
ਪੱਠ ਦੇ ਕੰਨ ਦੇਖੋ ਬਈ ਤੇ ਪੰਚ ਫੇਸ ਦੇਖੋ। ਬੱਕਰੀ ਹੈਗੀ ਇਹਦੀ ਮਾਂ?
ਮਾਂ ਹੈਗੀ ਆ ਬਾਈ ਇਹਦੀ। ਇਹਦੀ ਮਾਂ ਲੈ ਕੇ ਆ ਫੜ ਕੇ ਆ ਖੜੀ ਡੱਬੀ ਇੱਧਰ।
ਅੱਛਾ, ਡੱਬੀ ਬੱਕਰੀ ਦੀ ਆ ਇਹ?
ਹਾਂ ਬਾਈ, ਡੱਬੀ ਬੱਕਰੀ ਦੀ।
ਇਹ ਆਪ ਕਾਲੀ ਆ ਹੈ?
ਹਾਂ ਬਾਈ।
ਕੁਆਲਿਟੀ ਤੇ ਫਿਰ ਬਾਈ ਬਰੀਡਿੰਗ ਤੇ ਕੰਮ ਜਿਵੇਂ ਇੱਕ ਬੱਕਰੇ ਤੋਂ।
ਬਰੀਡਿੰਗ ਤੇ ਬਾਈ ਆ ਦੇਖ ਲੈ ਹੁਣ ਬੱਕਰੀ ਜਮਾਂ ਬਰੀਕ ਆ ਇਹ। ਇਹਦੀ ਬੱਚੀ ਆ।
ਹਾਂ, ਇੱਕ ਹੱਥ ਉਹ ਬੱਕਰੇ ਦੀ ਮਾਂ ਵੀ ਲਿਆਓ ਜੀ, ਆਪਾਂ ਦਿਖਾਉਂਦੇ ਆ ਵੀ ਕਹਿੰਦੇ ਹੁੰਦੇ ਆ ਵੀ ਹਾਈਟ ਨਹੀਂ ਕਰਦੇ ਜੇ ਬੱਕਰੀ ਦੀ ਹਾਈਟ ਛੋਟੀ ਹੋਵੇ। ਉਹਦੀ ਹਾਈਟ ਕਿੰਨੀ ਆ ਕਾਲੇ ਉਹਦੀ?
ਉਹਦੀ ਬੱਕਰੀ ਬਾਈ ਹੋਊਗੀ 28 29 ਇੰਚ ਹੋਊਗਾ ਸਰ।
ਹਾਂ, ਆ ਬੱਕਰੀ
ਆਹ ਦੇਖ ਲਓ ਤੁਹਾਡੇ ਸਾਹਮਣੇ ਇਹਦੀ ਮਾਂ ਇਹ।
ਇਹਦੀ ਮਾਂ ਗਈ ਹੈ ਨਾ।
ਹਾਂ,
ਜੇ ਵੀ ਬੱਕਰਾ ਚੰਗਾ ਹੋਊ ਤਾਂ ਰਿਜ਼ਲਟ ਚੰਗਾ ਮਿਲ ਜੂ।
ਰਿਜ਼ਲਟ ਚੰਗਾ ਹੋਊਗਾ, ਬਾਕੀ ਮਾਂ ਚੰਗੀ ਆ ਤੁਹਾਡੇ ਸਾਹਮਣੇ।
ਹੁਣ ਆ ਜਿਹੜਾ ਬੱਕਰਾ ਨੂੰ 45 ਇੰਚ ਦਾ ਦਿਖਾਇਆ, ਜਿਹੜਾ ਇਹਨਾਂ ਦਾ ਚੈਂਪੀਅਨ ਆ, ਉਹ ਇਹਦਾ ਬੱਚਾ ਹੈਗਾ ਨਾ।
ਹਾਂ ਬਾਈ, ਜਮਾਂ ਬੁੱਢੀ ਹੋ ਗਈ ਆ ਇਹ।
ਲੈ ਇਹਦੇ ਦੰਦ ਹੈ ਨਹੀਂ ਮੂੰਹ 'ਚ।
ਹਾਂ
ਕਿੰਨੇ ਸੂਏ ਲੈ ਲਏ ਤੋਂ?
ਬਾਈ, ਕੋਈ ਪਤਾ ਹੀ ਨਹੀਂ ਹੈਗਾ, ਬਾਕੀ ਬੱਚੇ ਜਿੰਨੇ ਦਿੱਤੇ ਨੇ ਬਾਈ ਸਰੀ ਦਿੱਤੇ ਆ, ਕੋਈ ਪਤਾ ਨਹੀਂ ਹੈਗਾ ਬਾਈ, ਭੁੱਲ ਭੱਲ ਜਾਂਦੇ ਆ।
ਇਹਦਾ ਕੋਈ ਪਤਾ ਹੀ ਨਹੀਂ ਕਿੰਨੇ ਬੱਚੇ ਲੈ ਲਏ। ਇਹ ਘਰ ਦੀ ਆ ਆਪਣੇ?
ਹਾਂ ਜੀ ਹਾਂ, ਇਹ ਤੋਂ ਝੜਦੀ ਆ ਪਿਓਰ।
ਹਾਂ ਬਾਈ, ਘਰ ਦੀ ਆ ਇਹ।
ਅੱਛਾ, ਨਾ ਇਹਦਾ ਕੋਈ ਐ ਵੀ ਕੰਨ ਵਾਲੇ ਨੇ ਨਾ ਵੀ ਠੀਕ ਹੈ।
ਨਹੀਂ ਨਹੀਂ ਬਾਈ, ਹੁਣ ਇਹਦੇ ਨਾਲ ਦੀਆਂ, ਇਹ ਪਤਾ ਕੀ ਹੋਇਆ ਬਾਈ, ਇਹ ਛੋਟੀ ਜਿਹੀ ਸੀਗੀ, ਇਹਦੀਆਂ ਲੱਤਾਂ ਟੁੱਟ ਗਈਆਂ ਸੀਗੀਆਂ ਦੋਈ ਗੱਡੀ ਥੱਲੇ ਆ ਕੇ।
ਅੱਛਾ, ਹਾਂ।
ਮੰਨ ਕੇ ਚੱਲ ਉਹਦੇ ਨਾਲ ਇਹ ਕੁਛ ਟਾਈਮ ਘਰੇ ਖੜ ਗਈ, ਕੋਈ ਸੇਵਾ ਘੱਟ ਹੋਈ ਆ, ਉਹਦੇ ਕਰਕੇ ਵਿਚਾਰੀ ਛੋਟੀ ਰਹਿ ਗਈ, ਦੁੱਖ ਜੇ ਦੇ ਵਿੱਚ ਰਹੀ ਆ।
ਅੱਛਾ, ਠੀਕ ਹੈ। ਨਹੀਂ ਇਹਦੀ ਕੱਦ ਕਰ ਜਾਂਦੀ।
ਹਾਂ, ਨਹੀਂ ਕਰ ਜਾਂਦੀ ਬਾਈ।
ਠੀਕ ਹੈ ਵੀ ਇਹਦਾ ਬੱਚਾ ਸੀ ਨਾ ਉਹ।
ਹਾਂ ਬਾਈ, ਇਹਦਾ ਬੱਚਾ ਉਹ ਚੈਂਪੀਅਨ ਬਣਿਆ ਆਪਣੇ ਕੋਲੇ ਵੱਡਾ ਬੋਕ।
ਆ ਇਹਦੀ ਧੀ ਆ।
ਤੇ ਆ ਇਹਦੀ ਧੀ ਆ ਗਈ ਬਾਈ।
ਠੀਕ ਹੈ, ਕਰੀਗਾ ਲੈ ਇਹ ਬੱਕਰੇ ਦੀ ਭੈਣ ਹੋ ਗਈ ਹੈ ਨਾ।
ਲੈ। ਹਾਂ ਬਈ, ਇਹਦੀ ਭੈਣ ਇੱਕ ਆ ਗਈ ਇਹਦੀ ਭੈਣ, ਇਹ ਪਹਿਲਾਂ ਸੂਈ ਆ ਹੁਣ।
ਇਹ ਪਹਿਲਾਂ ਸੂਈ ਆ।
ਹਾਂ, ਇਹ ਵੱਡੇ ਬਰੀਡਰ ਤੋਂ ਬਾਅਦ ਦੀ ਆ।
ਇਹ ਹਾਈਟ ਬਈ ਕਿੰਨਾ ਕੁ ਟਾਈਮ 'ਚ ਕਰੀ ਜਾਂਦੀਆਂ ਨੇ ਫਿਰ?
ਹਾਈਟ ਬਾਈ 3 ਸਾਲ ਕਰੀ ਜਾਂਦੀਆਂ ਨੇ।
ਕਿੰਨੇ ਦੰਦਾਂ ਤੇ ਕ੍ਰਾਸ ਕਰਾਤੀਆਂ ਇਹ?
ਬਾਈ ਹੁਣ ਕੀ ਕਰੀਏ ਯਾਰ, ਵਿੱਚ ਤਾਂ ਹੁਣ ਕਈ ਵਾਰੀ ਝੁੱਲੀ ਝਾਲੀ ਟੁੱਟ ਜਾਂਦੀ ਆ, ਖੀਰੀਆਂ ਹੀ ਲੱਗ ਜਾਂਦੀਆਂ ਨੇ, ਗੱਭਣਾ ਹੋ ਜਾਂਦੀਆਂ ਨੇ।
ਹਾਂ, ਖੀਰੀਆਂ ਲੱਗ ਜਾਂਦੀਆਂ ਨੇ।
ਹਾਂ, ਨਹੀਂ ਅਸੀਂ ਜ਼ਿਆਦਾ ਚਾਰ ਦੰਦ ਕਰਕੇ ਕਰਾਉਣੇ ਆ।
ਚਾਰ ਦੰਦ ਜੋ ਹਾਈਟ ਹੂਟ ਕੱਢ ਜਾਣਾ ਨਾ।
ਹਾਂ ਬਾਈ। ਹਾਂ, ਵਧੀਆ ਕੱਢ ਜਾਂਦੀਆਂ ਨੇ ਫਿਰ।
ਤੇ ਬਾਕੀ ਬਈ ਬੱਕਰੀਆਂ ਤਾਂ ਸਾਰੀਆਂ ਚੰਗੀਆਂ ਨੇ, ਜੇ ਦਿਖਾਉਣ ਲੱਗ ਗਏ ਤਾਂ ਵੀਡੀਓ ਬਾਹਲੀ ਲੰਮੀ ਹੋ ਜੂ। ਆਪਾਂ ਮੇਨ ਮੇਨ ਚੀਜ਼ਾਂ ਤੁਹਾਨੂੰ ਦਿਖਾਈਆਂ ਨੇ ਤੇ ਬਾਕੀ ਬਾਈਆਂ ਨਾਲ ਸੰਪਰਕ ਕਰ ਲਿਓ, ਨੰਬਰ ਮੈਂ ਦਊਂਗਾ ਸਕਰੀਨ ਤੇ। ਕਿਸੇ ਨੂੰ ਬੱਚਾ ਚਾਹੀਦਾ, ਕੁਛ ਵੀ ਚਾਹੀਦਾ ਤਾਂ ਬਾਈਆਂ ਨਾਲ ਗੱਲ ਕਰ ਲਿਓ।
ਆਹ ਵੱਡੇ ਦੀ ਆਪਣੇ ਕੋਲੇ ਬਾਈ ਪਹਿਲੀ ਪੱਠ ਸੂਈ ਆ ਕੀ।
ਐਕਤੀ।
ਹਾਂ, ਇਹ ਵੱਡੇ ਬਰੀਡਰ ਦੀ ਹੈ, ਲੈ ਦੇਖ ਲੈ।
ਲੈ, ਇਹ ਪਹਿਲਣ ਹੈ ਵੀ?
ਹਾਂ ਬਾਈ।
ਇਹ ਵੀ ਪਹਿਲਣ ਹੈ, ਠੀਕ ਹੈ। ਹਾਈਟ ਤਾਂ ਹੋਊ 40 ਦੇ ਲਵੇ ਹੋਊ?
ਨਹੀਂ ਬਾਈ, ਘੱਟ ਹੀ ਆ, 40 ਦਾ ਕਾਹਨੂੰ ਆ ਯਾਰ।
40 ਤੋਂ ਘੱਟ ਆ?
ਹਾਂ, ਐਵੇਂ ਆਪਾਂ ਕਹਿ ਦਈਏ, ਮੂੰਹ ਲਾ ਦਈਏ 40 ਇੰਚ ਆ, ਉਹ ਆਪਣੇ ਕੋਲ ਲੋਕਾਂ ਵਾਲਾ ਕੰਮ ਨਹੀਂ ਹੈਗਾ।
ਹਾਂ, ਫਿਰ 39 ਤਾਂ ਹੋਊ, 38 39।
ਹਾਂ ਬਾਈ, ਇਹ ਵੀ ਪਾਈ ਸੀ ਨਮੈਸ਼ ਚ, ਇਹਨੇ 3 ਕਿਲੋ ਦੁੱਧ ਦਿਹਾੜੀ ਦਾ ਹੀ ਕਰਿਆ।
ਅੱਛਾ।
ਪਹਿਲਾਂ ਨੇ, ਹਾਂ ਜੀ।
ਪਹਿਲਾਂ ਨੇ, ਠੀਕ ਹੈ। ਤੇ ਆਹ ਲੜੀ ਜਾਂਦੇ ਨੇ ਬੱਕਰੇ ਕਿ ਚੌੜ ਕਰਦੇ ਆ?
ਬਸ ਲਾਡ ਕਰਦੇ ਹੀ ਖੇਡਦੇ ਆ। ਇਹਨਾਂ ਦਾ ਬਾਪੂ ਖੜਾਉਣ ਲੱਗਿਆ ਇਹਨਾਂ ਨੂੰ।
<laughs> ਠੀਕ ਆ। ਆਏ ਨਹੀਂ ਭਿੜਦੇ ਨੇ ਨਾ ਇੱਕ ਦੂਜੇ ਨਾਲ?
ਨਹੀਂ ਨਹੀਂ ਬਾਈ, ਭਿੜਦੇ ਨਹੀਂ, ਲਾਡ ਕਰਦੇ ਆ ਪਿਓ ਬੱਚਿਆਂ ਨਾਲ।
ਲਾਡ ਕਰਦੇ ਨੇ ਜਿਵੇਂ ਆਪਾਂ ਕਹਿੰਦੇ ਨੇ ਜਵਾਕ ਬਾਪ ਨਾਲ ਕਰਨ ਲੱਗ ਜਾਂਦਾ ਲਾਡ, ਉਹੀ ਕੱਬਾ ਜੀ।
ਉਵੇਂ ਕਰਦੇ ਨਾ।
ਇੱਕ ਆ ਸੀਗੀ ਬਾਈ ਇਹਦੀ ਪਹਿਲਣ ਪੱਠ।
ਅੱਛਾ, ਪਹਿਲਾਂ ਪੱਠਾਂ ਨੇ ਵੀ ਦੁੱਧ ਵਧੀਆ ਕਰਤਾ। 3 3 3.5 ਲੀਟਰ ਹੈਗਾ ਹੈ ਹੂੰ।
ਹਾਂ ਹਾਂ ਬਾਈ, ਵਧੀਆ ਕਰਿਆ ਬਾਈ ਆਰਾਮ ਨਾਲ। ਬਾਕੀ ਜਿਹੜੀ ਬਰੀਡ ਆ ਬਾਈ, ਉਹ ਤਾਂ ਹੈਗੀ ਆ।
ਹਾਂ,
ਉਹ ਖੀਰੀਆਂ ਪੱਠਾਂ ਲਿਆ, ਛੋਟੀਆਂ ਲੋਹੀਆਂ ਇੱਕੋ ਹੀ ਆ ਜਿਹੜੀਆਂ ਦੋ।
ਉਹ ਭਰੀਜਿਆ ਜਿਹਾ ਮਾਰੀ ਓਏ।
ਮੇਨ ਕੁਆਲਿਟੀ ਆ ਹੁੰਦੀ ਆ ਬਾਈ ਬੱਕਰੇ ਦੀ, ਬਰੀਡਰ ਦੀ।
ਹੂੰ
ਮੰਨ ਕੇ ਚੱਲ ਵੀ ਥੱਲਿਓਂ ਵੀ ਉੱਤੋਂ ਵੀ ਸਾਰਾ ਕੁਝ ਵਧੀਆ ਐਨ ਬਰੀਕੀ ਦੇਖ।
ਹੂੰ, ਸਾਫ ਆ ਨਾ ਪਿੰਡਾ।
ਹਾਂ ਹਾਂ ਬਾਈ, ਨਾਲੇ ਚਾਰ ਚਾਰ ਦੰਦ ਪੱਠਾਂ ਨੇ ਬਾਈ ਇਹ।
ਹੂੰ, ਤੇ ਬਿਊਟੀ 'ਚ ਵੀ ਆਉਣ, ਦੁੱਧ 'ਚ ਵੀ ਆਉਣ।
ਹਾਂ ਹਾਂ ਬਾਈ, ਸਾਰੇ ਪਾਸੇ ਇੱਕੋ ਹੀ ਆਉਣ।
ਹੂੰ। ਫਿਰ ਸਾਂਭਦੇ ਤੁਸੀਂ ਚਾਰੇ ਜਾਣੇ ਹੋ ਹੈਂ?
ਹਾਂ ਬਈ ਹਾਂ, ਘਰੇ ਬਾਕੀ ਸਾਰਾ ਪਰਿਵਾਰ ਹੀ ਸਾਂਭਦਾ ਬਾਈ ਘਰੇ ਤਾਂ।
ਅੱਛਾ, ਘਰੇ ਸਾਥ ਪੂਰਾ ਮਿਲਦਾ
ਹਾਂ ਬਾਈ, ਘਰੇ ਸਾਰਾ ਸਾਥ ਹੈ
ਬਾਈ। ਫਿਰ ਇਹਨਾਂ ਨੂੰ ਛੱਡ ਕੇ ਤਾਂ ਨਹੀਂ ਜਾ ਸਕਦੇ ਨਾ ਕਿਤੇ ਐ?
ਨਹੀਂ ਬਾਈ, ਹੁਣ ਅਸੀਂ ਮੰਨ ਕੇ ਚੱਲ ਵੀ ਬੰਦੇ ਤਿੰਨ ਚਾਰ ਆ।
ਹਾਂ,
ਹੁਣ ਮੰਨ ਕੇ ਚੱਲ ਇਹ ਗਏ ਹੋਏ ਸੀਗੇ 3-4 ਦਿਨ, ਮੈਂ ਇਕੱਲੇ ਨਹੀਂ ਸਾਂਭੀਆਂ ਨੇ।
ਅੱਛਾ, ਇਕੱਲੇ ਨੇ ਸਾਂਭੇ ਨੇ।
ਕੋਈ ਡਿੱਕਾ ਨਹੀਂ ਹੈਗਾ। ਹਾਂ ਜੀ।
ਹੂੰ, ਬਾਕੀ ਬਾਹਰ ਬਈ ਚਰਨ ਗਿੱਝੀਆਂ ਹੋਈਆਂ ਨੇ ਨਾ, ਕੋਈ ਦਿੱਕਤ ਆਉਂਦੀ ਨਹੀਂ ਇੰਨੀ।
ਹਾਂ ਜੀ ਹਾਂ। ਦੇਖੋ ਜੀ, ਮਿਹਨਤ ਆਹੀ ਹੁੰਦੀ ਆ ਬਾਈ, ਬਰੀਕੀ ਸਫਾਈ ਦੇਖੋ।
ਹੂੰ
ਪੂਰਾ ਪੱਟਾਂ ਤੇ ਵੀ ਨਹੀਂ ਵਾਲ ਹੈਗੇ ਬਾਈ ਇਹਨਾਂ ਦੇ, ਦੇਖ ਲੈ।
ਹੂੰ ਹੂੰ ਹੂੰ।
ਇਹ ਹੁਣ ਕਰਾਵਾਂਗੇ ਬਾਈ 9ਵੇਂ 10ਵੇਂ ਮਹੀਨੇ ਦੇ ਵਿੱਚ ਕ੍ਰਾਸ।
ਅੱਛਾ,
ਤੇ ਆਹ ਤਾਂ ਮੰਨ ਕੇ ਚੱਲ ਹਾਲੇ ਦੀਵਾਲੀ ਵੇਲੇ ਦੀ ਆ, ਛੋਟੀ ਆ ਬੱਚੀ।
ਕਿੰਨੇ ਸੂਏ ਲੈ ਲੈਂਦੇ ਹੋ ਬਾਈ ਫਿਰ ਸਾਲ 'ਚ, ਦੋ ਕਿ ਇੱਕ?
ਇਹਨੂੰ ਅਗਲੇ ਸਾਲ। ਸਾਲ 'ਚ ਬਾਈ ਇੱਕ ਸੂਆ ਲੈਂਦੇ ਆ।
ਇੱਕ ਹੀ ਲੈਂਦੇ ਹੋ ਹੈਂ?
ਹਾਂ ਬਾਈ।
ਠੀਕ ਹੈ। ਪਰ ਨਾਲੇ ਤਾਂ ਦੁੱਧ ਵਧੀਆ ਦੇ ਦਿੰਦੀਆਂ ਨੇ, ਨਾਲੇ ਵੀ ਊਂ।
ਨਾਲੇ ਦੁੱਧ ਵਧੀਆ, ਬਾਕੀ ਬਾਈ ਜਾਨ ਜੂਨ ਪੈ ਜਾਂਦੀ ਆ ਇਹਨਾਂ 'ਚ ਵਧੀਆ। ਬਾਕੀ ਜ਼ਿਆਦਾ ਆਪਣਾ ਵੱਡਾ ਕੰਮ ਦੁੱਧ ਤੇ ਹੀ ਆ।
ਹੂੰ, ਦੁੱਧ ਤੀ ਆ, ਦੁੱਧ ਵਧੀਆ ਪੈ ਜਾਂਦਾ।
ਹਾਂ ਬਾਈ। ਹਾਂ, ਦੁੱਧ ਵਧੀਆ ਪੈ ਜਾਂਦਾ ਬਾਈ।
ਹੂੰ, ਡੈਰੀ 'ਚ ਹੀ ਪਾ ਦਿੰਦੇ ਹੋ ਬਾਈ ਕਿ ਘਰਾਂ ਵਾਲੇ ਵੀ ਲੈ ਜਾਂਦੇ ਆ?
ਹਾਂ ਬਾਈ, ਡੈਰੀ 'ਚ ਪਾ ਦਿੰਦੇ ਆ, ਘਰਾਂ ਘਰਾਂ ਵਾਲੇ ਤਾਂ ਮੰਨ ਕੇ ਚੱਲ ਸੈੱਲਾਂ ਵਾਲੇ ਹੀ ਆਉਂਦੇ ਨੇ, ਉਹਨਾਂ ਤੋਂ ਆਪਾਂ ਕਦੇ 5 ਰੁਪਈਏ ਲਏ ਨਹੀਂ ਬਾਈ।
ਅੱਛਾ, ਸੈੱਲਾਂ ਜਿਹਦੇ ਘੱਟ ਵੱਧ ਜਾਂਦੇ ਆ ਉਹ ਆਉਂਦੇ।
ਪਾਓ ਫ੍ਰੀ ਸੇਵਾ, ਕੋਈ ਮਰਜ਼ੀ ਆ ਜਾਵੇ ਬਾਈ।
ਹੂੰ, ਆ ਚਿੱਟੀ ਬੱਕਰੀ ਦੀ ਆ?
ਹਾਂ ਬਾਈ, ਇਹ ਚਿੱਟੀ ਰੱਖੀ ਇੱਕ ਜਵਾਕਾਂ ਦਾ ਸ਼ੌਂਕ ਜਿਹਾ ਬਸ।
ਅੱਛਾ,
ਇਹਦਾ ਬੱਚਾ ਇਹ।
ਠੀਕ ਹੈ, ਚਿੱਟੀ ਰੱਖੀ ਹੋਈ ਆ ਹੈਂ।
ਹੂੰ।
ਇਹ ਵੀ ਮਾਣੂ ਕੇ ਆਈ ਸੀ ਬਾਈ।
ਮਾਣੂ ਕੇ?
ਹਾਂ। ਇਸ ਤੋਂ ਵੱਡੀ ਇਹਦੀ ਭੈਣ ਆ ਗਈ ਬਾਈ। ਇਹ ਫਰਿੱਜ ਜੇਤੂ ਆ ਤੇ ਜਾਂਗਪੁਰ ਤੋਂ ਵੀ ਪਹਿਲੇ ਨੰਬਰ ਤੇ ਆਈ ਸੀ ਬਾਈ ਇਹ।
ਫਰਿੱਜ ਇਹਨੇ ਜਿੱਤਿਆ ਹੈ। ਅੱਛਾ, ਲੈ ਵੀ ਚੈਂਪੀਅਨ ਤੁਹਾਨੂੰ ਜਾਨਵਰ ਦਿਖਾਤੇ ਸਾਰੇ।
ਹਾਂ,
ਇਹਨਾਂ ਨੇ ਫਰਿੱਜ ਜਿੱਤਿਆ, ਕੂਲਰ ਜਿੱਤਿਆ, ਪੱਖੇ ਜਿੱਤਿਆ ਨਾ, ਜੂਸਰ,
ਕੁਛ ਵੀ ਨਹੀਂ ਛੱਡਿਆ ਬਾਈ ਜਿੱਤਣ ਕਨੀ।
ਲੈ ਕੁਆਲਿਟੀ ਪੱਖੋਂ ਦਾ ਕੋਈ ਘਾਟ ਨਹੀਂ ਹੈ ਨਾ ਬਈ ਕਾਲੇ?
ਨਹੀਂ ਬਾਈ, ਕੋਈ ਘਾਟ ਨਹੀਂ। ਇਹ ਪਲੂਣਾ ਪੱਠਾਂ ਐ ਸਾਰੀਆਂ ਬਾਈ।
ਇੱਕ ਤੋਂ ਇੱਕ ਚੜ੍ਹਦੀ ਆ ਜਰਾ। ਬਲੂਣਾ ਨੇ ਹੈ।
ਹਾਂ।
ਲੈ ਵੀ ਇਹ ਵੱਡੀਆਂ ਬੱਕਰੀਆਂ ਨੇ ਹੈ ਕਾਲੇ?
ਹਾਂ ਬਾਈ, ਵੱਡੀਆਂ ਦਾ ਕਾਹਦੀਆਂ ਨੇ, ਮੰਨ ਕੇ ਚੱਲ ਪੱਠੇ ਹੀ ਨੇ ਨਵੀਆਂ ਹੀ ਸਾਰੀਆਂ।
ਅੱਛਾ, ਨਵੀਂ ਨੇ।
ਹਾਂ, ਕੋਈ ਵੱਡੀ ਤਾਂ ਹੈ ਨਹੀਂ ਇਹਨਾਂ 'ਚ।
ਠੀਕ ਆ। ਜਿਹੜੇ ਕੋਈ ਪੁਰਾਣੀ ਬੱਕਰੀ ਹੈ ਨਹੀਂ ਕੋਈ ਵੀ?
ਪੁਰਾਣੀ ਦਾ ਬਾਈ ਉਹੀ ਰਹਿ ਗਈ ਸਾਡੇ ਕੋਲ ਵੱਡੀ ਬੋਕ ਦੀ ਮਾਂ, ਬਾਕੀ ਸੇਲ ਸੂਲ ਹੋ ਜਾਂਦੀਆਂ ਨੇ।
ਬਾਕੀ ਸੇਲ ਕਰਤੀਆਂ ਹੈ।
ਹਾਂ, ਪੱਠਾਂ ਪੁੱਠਾਂ ਰੱਖ ਲਈਦੀਆਂ ਨੇ ਬਾਈ।
ਠੀਕ ਆ। ਇਹ ਸੂਈਆਂ ਹੋਈਆਂ ਨੇ ਹੁਣ?
ਹਾਂ, ਇਹ ਸਾਰੀਆਂ ਸੂਈਆਂ, ਸੇਰੀ ਪੱਠ ਗੱਭਣਾ ਨੇ ਪਹਿਲਣ ਦੀ।
ਇਹ ਦਿਖਾਈ ਸੇਰੀ ਪੱਠ ਵਾਲੀ ਜੀ।
ਹਾਂ
ਇਹ ਗੱਭਣਾ ਹੈ ਇਕੱਲੀ?
ਹਾਂ, ਇਹਨੇ ਪਹਿਲਣ ਸੂਣਾ।
ਅੱਛਾ, ਪਹਿਲਣ ਸੂਗੀ ਇਹ।
ਹਾਂ ਬਾਈ, ਛੇ ਦੰਦ ਹੋ ਗਈ ਬਾਈ ਇਹ।
ਅੱਛਾ, ਇਹ ਸੇ ਤੇ ਕ੍ਰਾਸ ਕਰਾਈ ਹੈ।
ਹਾਂ।
ਹੂੰ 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 ਠੀਕ ਹੈ। ਤੇ ਆ ਲੋਹੇ ਰੰਗ ਚ ਆ ਗਏ ਹੈਂ।
ਹਾਂ ਬਾਈ, ਹਾਂ ਬਾਈ, ਰੰਗ ਸਾਰੇ ਹੀ ਆਪਣੇ।
ਰੰਗ ਫਿਰ ਸਾਰੇ ਹੀ ਰੱਖੇ ਨੇ ਕਾਲੇ? ਸ਼ੌਂਕ ਕਿਹੜੇ ਦਾ ਵੱਧ ਆ?
ਸ਼ੌਂਕ ਦਾ ਬਾਈ ਜ਼ਿਆਦਾ ਪੱਕੇ ਲੋਹੇ ਤੇ ਕਾਲੇ ਦਾ ਹੀ ਆ ਹਾਂ ਬਾਈ।
ਦੋਨਾਂ ਦਾ ਹੈ। ਫਿਰ ਜਿਹੜੀਆਂ ਆ ਦੂਜੀਆਂ ਬੱਕਰੀਆਂ ਇਹ ਵੀ ਕਰਦੀਆਂ ਨੇ ਊਂ?
ਹਾਂ ਬਾਈ, ਹੈਗੀਆਂ ਸਾਰੀਆਂ ਹੀ ਕਰਦੀਆਂ ਨੇ। ਕਈ ਵਾਰੀ ਬਸ ਸ਼ੌਂਕ ਹੁੰਦਾ ਜਵਾਕਾਂ ਨੂੰ, ਬੱਕਰਾ ਬੁੱਕਰਾ ਛੱਡ ਲਈਦਾ, ਉਹ ਤੋਂ ਬਸ ਰੰਗ ਬਣ ਜਾਂਦਾ ਮਾੜਾ ਮੋਟਾ।
ਉਹਦਾ ਰੰਗ ਬਣ ਜਾਂਦਾ ਹੈ।
ਹਾਂ ਜੀ।
ਤੇ ਠੀਕ ਆ ਬਾਈ ਕਾਲੇ, ਬਹੁਤ ਬਹੁਤ ਧੰਨਵਾਦ ਜਿਹੜੀਆਂ ਬੱਕਰੀਆਂ ਦਿਖਾਈਆਂ ਨਾ।
ਵਾਹ ਬਾਈ, ਧੰਨਵਾਦ ਤੁਹਾਡਾ ਵੀ।
ਤੇ ਬਾਕੀ ਬਾਈ ਸੰਪਰਕ ਕਰ ਲਿਓ ਬਾਈ ਨਾਲ ਜੇ ਮੇਮਣੇ ਲੈਣੇ ਹੋਏ ਹਨਾ।
ਹਾਂ ਹਾਂ, ਕੋਈ ਗੱਲ ਨਹੀਂ।
ਬੱਕਰੀ ਬੁੱਕਰੀ ਵੀ ਦੇ ਦੋਗੇ ਵਿੱਚੋਂ ਕੋਈ?
ਬੱਕਰੀ ਬਾਈ ਇਹ ਕੋਈ ਸ਼ੌਂਕ ਨਾਲ ਦੇ ਦਾਂਗੇ, ਬਾਕੀ ਆਪਣਾ ਵਪਾਰ ਵਾਲਾ ਕੰਮ ਤਾਂ ਹੈ ਨਹੀਂ।
ਹੈ ਨਹੀਂ ਹਨਾ।
ਹਾਂ ਬਾਈ, ਓਕੇ ਵੀਰੇ।
ਠੀਕ ਆ ਬਾਈ ਕਾਲੇ, ਓਕੇ, ਧੰਨਵਾਦ।